ਇਸ ਵਕਤ ਜਿਹੜਾ ਧਰਤੀ ਹੇਠ ਪਾਣੀ ਆ, ਉਹ ਸਿਰਫ ਪੰਦਰਾਂ ਸਾਲ ਦਾ ਰਹਿ ਚੁੱਕਿਆ ਆ। ਪੰਜਾਬ ਦਾ ਸੰਕਟ ਇਹ ਆ ਕਿ ਫਾਜ਼ਿਲਕਾ ਚਲੇ ਜਾਓ ਤੁਸੀਂ, ਉੱਥੇ ਸਬਜ਼ੀਆਂ ਵਾਂਗੂ ਪਾਣੀ ਵਾਲੇ ਵੇਚਣ ਆਉਂਦੇ ਆ ਲੋਕ, ਦਸ ਦਸ ਹਜ਼ਾਰ ਦਾ ਪਾਣੀ ਖਰੀਦ ਰਹੇ ਆ। ਨਵੀਂ ਸਰਕਾਰ ਨੇ ਬਹੁਤ ਰੌਲਾ ਪਾਇਆ ਵੀ ਅਸੀਂ ਹਰ ਖੇਤ ਤੱਕ ਪਾਣੀ ਦਿੱਤਾ। ਉਹਨੂੰ ਪੁੱਛਣ ਵਾਲਾ ਵੀ ਹਰ ਖੇਤ ਤੱਕ ਤਾਂ ਪਾਣੀ ਤੁਹਾਡਾ ਪਹੁੰਚ ਕਿਵੇਂ ਗਿਆ? ਫਸਲ ਦੁੱਗਣੀ ਤੁਗਣੀ ਜਿਹੜੀ ਚੌਗਣੀ ਹੋਣ ਲੱਗ ਪਈ ਹੈ ਤੇ ਪਾਣੀ ਸਾਡਾ ਉਹੀ ਪਹਿਲਾਂ ਤੀਹ ਪਰਸੈਂਟ ਤੇ ਹੀ ਖੜਾ ਹੈਗਾ। ਪਿਛਲੇ ਸਾਲ ਸਰਕਾਰ ਨੇ ਕਿਹਾ ਸੀ ਵੀ ਮੂੰਗੀ ਬੀਜੋ, ਮੂੰਗੀ ਬੀਜੋ, ਕਿਸਾਨਾਂ ਨੇ ਬੀਜਤੀ। ਤਿਰਾਸੀ ਪਰਸੈਂਟ ਮੂੰਗੀ ਸੀ ਜਿਹੜੀ ਸਾਰੀ ਪ੍ਰਾਈਵੇਟ ਮੰਡੀਆਂ ਨੇ ਖਰੀਦੀ ਆ, ਸਰਕਾਰ ਨੇ ਚੱਕੀ ਨਹੀਂ, ਵਾਪਸ ਉਹ ਫਿਰ ਮੁੜ ਕੇ ਝੋਨੇ ਤੇ ਆ ਗਏ। ਕਿਸਾਨ ਤਾਂ ਬੀਜਣ ਲਈ ਤਿਆਰ ਹੁੰਦੇ ਆ, ਉਹਨਾਂ ਨੂੰ ਕਿਹੜਾ ਨਹੀਂ ਪਤਾ ਕਿ ਉਹਨਾਂ ਦਾ ਪਾਣੀ ਜਾ ਰਿਹਾ। ਸਾਡੇ ਇੱਥੇ ਕਿਸੇ ਕਿਸਮ ਦੀ ਦਾਲਾਂ ਦੀ ਖੇਤੀ ਨਹੀਂ ਕੀਤੀ ਜਾ ਰਹੀ, ਜਿਹੜੀ ਲੱਖਾਂ ਹੈਕਟੇਅਰ 'ਚ ਹੁੰਦੀ ਸੀ ਉਹ ਕੁਝ ਹਜ਼ਾਰਾਂ 'ਚ ਰਹਿ ਗਈ ਆ, ਹਨਾ। ਕਿਤੇ ਛੋਲਿਆਂ ਦੀ ਖੇਤੀ ਨਹੀਂ ਹੋ ਰਹੀ, ਮੂੰਗਫਲੀ ਦੀ ਖੇਤੀ ਨਹੀਂ ਹੋ ਰਹੀ, ਜੌਂ, ਬਾਜਰਾ, ਇਸ ਕਿਸੇ ਚੀਜ਼ ਦੀ ਖੇਤੀ ਨਹੀਂ ਹੋ ਰਹੀ। ਹੁਣ ਮੀਂਹ ਦਾ ਪਾਣੀ ਤਾਂ ਅੱਸੀ ਪਰਸੈਂਟ ਤੋਂ ਵੀ ਵੱਧ ਜਿਹੜਾ ਵੇਸਟ ਤੁਰਿਆ ਜਾ ਰਿਹਾ, ਉਸ ਪਾਣੀ ਨੂੰ ਕਿਉਂ ਨਹੀਂ ਸੰਭਾਲਦੇ? ਥੋੜਾ ਜਿਹਾ ਮੀਂਹ ਪੈਂਦਾ ਸਾਰੀ ਫਸਲ ਡੁੱਬ ਜਾਂਦੀ ਆ, ਨਹੀਂ ਮੀਂਹ ਆਉਂਦਾ ਤੇ ਸਾਰੇ ਕਿਤੇ ਸੋਕਾ ਪੈ ਜਾਂਦਾ। ਕਿ ਅਸੀਂ ਸਾਰੇ ਕਿੱਥੇ ਤੁਰੇ ਫਿਰਦੇ ਆ? ਕਹਿੰਦੇ ਅਸੀਂ ਇੱਕੀਵੀਂ ਸਦੀ 'ਚ ਮੀਂਹ ਦਾ ਪਾਣੀ ਸਾਡੇ ਤੋਂ ਸੰਭਾਲਣ ਦਾ ਪ੍ਰਬੰਧ ਨਹੀਂ ਹੋ ਸਕਿਆ, ਹਨਾ। ਕਾਰਪੋਰੇਟ ਦੀਆਂ ਫੈਕਟਰੀਆਂ ਜਿੰਨੀਆਂ ਗੰਦਾ ਪਾਣੀ ਧਰਤੀ ਹੇਠ ਪਾਉਂਦੀਆਂ, ਉਹ ਵੀ ਸਿੱਧੇ ਪਾਈਪ ਨਾਲ ਦੇ ਨਾਲ, ਬੋਰ ਨਾਲ, ਹਨਾ, ਉਹਨਾਂ ਬਾਰੇ ਕੋਈ ਨਹੀਂ ਮੂੰਹ ਖੋਲਦਾ ਹੈ। ਕਿਉਂ? ਕਿਉਂਕਿ ਉਹ ਕਾਰਪੋਰੇਟ ਆ, ਉਹ ਸਾਰਿਆਂ ਨੂੰ ਪੈਸੇ ਦੇ ਰਿਹਾ, ਉਹ ਗਵਰਨਮੈਂਟ ਉਹਨਾਂ ਦੇ ਹੱਥ 'ਚ ਆ, ਇਸ ਕਰਕੇ। ਪਰ ਕਿਸਾਨੀ ਨੂੰ ਦੋਸ਼ੀ ਠਹਿਰਾਉਣਾ ਬਹੁਤ ਸੌਖਾ। ਇੱਕ ਨਵੀਂ ਖੇਤੀ ਪੈਦਾ ਹੋ ਰਹੀ ਹੈ ਖੁਦਕੁਸ਼ੀਆਂ ਦੀ। ਤਾਜ਼ਾ ਅੰਕੜੇ ਆ ਵੀਹ ਤੋਂ ਚੌਵੀ ਤੱਕ ਦੇ ਕਿ ਹਰ ਸੌ ਔਰਤ ਦੇ ਪਿੱਛੇ, ਜਿਹੜੀ ਕਿਸਾਨ ਔਰਤ ਆ, ਉਹਦੇ ਪਿੱਛੇ ਅੱਠ ਔਰਤਾਂ ਖੁਦਕੁਸ਼ੀ ਕਰ ਰਹੀਆਂ, ਪਰ ਇੱਕ ਵੀ ਕਿਸਾਨ ਔਰਤ ਦੀ ਇਹ ਹੈਡਲਾਈਨ ਨਹੀਂ ਬਣੀ, ਕਿਉਂਕਿ ਔਰਤਾਂ ਨੂੰ ਕਿਸਾਨ ਗਿਣਿਆ ਹੀ ਨਹੀਂ ਗਿਆ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ। ਉਹ ਕਹਿੰਦਾ ਕਿ ਇਹਦੇ ਵਿੱਚ ਔਰਤ ਦੀ ਜਿਹੜੀ ਕਿਰਤ ਆ, ਉਹਦੀ ਦਿਹਾੜੀ ਆ, ਉਹ ਵੀ ਸ਼ਾਮਲ ਕੀਤੀ ਜਾਵੇ, ਕਿ ਜਿਹੜੀ ਕਿਸਾਨ ਨੂੰ ਅਸੀਂ ਆਮਦਨ ਦੇਣੀ ਆ ਨਾ, ਐਮ ਐਸ ਪੀ ਦੇਣੀ ਆ, ਉਹਦੇ 'ਚ ਔਰਤ ਦੀ ਦਿਹਾੜੀ ਵੀ ਸ਼ਾਮਲ ਹੋਣੀ ਚਾਹੀਦੀ ਹੈ, ਕਿ ਉਹ ਇੱਕ ਫ੍ਰੀ ਦੀ ਲੇਬਰ ਆ।
ਮੋਗਾ ਦੇ ਵਿੱਚ ਅ, ਕਿਰਤੀ ਕਿਸਾਨ ਯੂਨੀਅਨ ਦੇ ਔਰਤ ਵਿੰਗ ਦੇ ਵੱਲੋਂ ਵਿਸ਼ਾਲ ਕਨਵੈਨਸ਼ਨ ਜਿਹੜੀ ਆ ਉਹ ਕਰਵਾਈ ਜਾ ਰਹੀ ਹੈ। ਉਸ ਤੇ ਬਾਬਤ ਗੱਲਬਾਤ ਜਿਹੜੀ ਆ ਕਰਾਂਗੇ। ਸਾਡੇ ਨਾਲ ਅ, ਕਿਸਾਨ ਆਗੂ ਜਿਹੜੇ ਹੈਗੇ ਆ ਅ, ਹੋਣਗੇ ਹਰਦੀਪ ਕੋਟਲਾ ਜੀ। ਅ, ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਜਿਹੜੀ ਅੱਜ ਕਨਵੈਨਸ਼ਨ ਕਰਵਾ ਰਹੇ ਹੋ, ਮਨੋਰਥ ਜ਼ਰੂਰ ਦੱਸ ਦਿਓ ਸਭ ਤੋਂ ਪਹਿਲਾਂ।
ਬਿਲਕੁਲ ਜੀ, ਅੱਜ ਅਸੀਂ ਔਰਤ ਵਿੰਗ ਕਿਰਤੀ ਕਿਸਾਨ ਯੂਨੀਅਨ ਵੱਲੋਂ ਨਿਰੋਲ ਔਰਤਾਂ ਦੀ ਕਨਵੈਨਸ਼ਨ ਕਰਾ ਰਹੇ ਹਾਂ ਔਰ ਉਹ ਹੈਗੀ ਆ ਕਿਸਾਨ ਲਹਿਰ ਤੇ ਜਮਹੂਰੀ ਲਹਿਰ ਦੇ ਵਿੱਚ ਔਰਤਾਂ ਦੀ ਕੀ ਭੂਮਿਕਾ, ਕਿਉਂਕਿ ਪੰਜਾਬ ਆ ਜਿਹੜਾ ਉਹ ਇੱਕ ਬਹੁਤ ਵੱਡੇ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ ਤੇ ਔਰਤਾਂ ਸਾਡੀਆਂ ਸਮਾਜ ਦਾ ਅੱਧ ਨੇ। ਜੇ ਅਸੀਂ ਕਹਿੰਦੇ ਹਾਂ ਕਿ ਬੰਦੇ ਵੀ ਨੇ ਇਸ ਧਰਤੀ ਤੇ, ਤੇ ਕਿਉਂਕਿ ਮਨੁੱਖਾਂ ਦੋਹਾਂ ਦੇ ਨਾਲ ਹੀ ਔਰਤ ਮਰਦ ਨਾਲ ਸਮਾਜ ਅੱਗੇ ਨੂੰ ਵੱਧਦਾ, ਇਸ ਕਰਕੇ ਸਮਾਜ ਦੀਆਂ ਜਿਹੜੀਆਂ ਵੀ ਸਮੱਸਿਆਵਾਂ ਹੁੰਦੀਆਂ ਉਹਨਾਂ ਦੋਨਾਂ ਨੇ ਰਲ ਕੇ ਹੀ ਹੱਲ ਕਰਨੀਆਂ ਹੁੰਦੀਆਂ। ਔਰ ਅੱਜ ਜਿਹੜਾ ਪੰਜਾਬ ਇੰਨੇ ਵੱਡੇ ਗਹਿਰੇ ਸੰਕਟ ਦੇ ਵਿੱਚ ਆ, ਜਿਹਦੇ ਚੋਂ ਪੰਜਾਬ ਦੇ ਖੇਤੀ ਮਾਡਲ ਦੇ ਕਰਕੇ ਹੀ ਇੱਥੇ ਜਿਹੜਾ ਇੱਥੋਂ ਦਾ ਹਵਾ, ਪਾਣੀ, ਮਿੱਟੀ, ਸਭ ਚੀਜ਼ਾਂ ਜਿਹੜੀਆਂ ਉਹ ਪ੍ਰਦੂਸ਼ਿਤ ਹੋ ਚੁੱਕੀਆਂ ਤੇ ਉਹਦੇ ਨਾਲ ਅੱਜ ਧਰਤੀ ਦੇ ਉੱਪਰ ਸਾਡੀ ਮਨੁੱਖੀ ਜਿਹੜਾ ਕਹਿੰਦਾ ਵੀ ਹੋਂਦ ਦਾ ਸਵਾਲ ਬਣਿਆ ਹੋਇਆ। ਇਸ ਕਰਕੇ ਅਸੀਂ ਔਰਤਾਂ ਨੂੰ ਜਿਹੜੀਆਂ ਉਹ ਘਰਾਂ ਤੱਕ ਹੀ ਸੀਮਤ ਸੀਗੀਆਂ, ਉਹਨਾਂ ਨੂੰ ਸਿਆਸੀ ਤੌਰ ਤੇ ਚੇਤਨ ਕਰਕੇ ਅਸੀਂ ਇਹਨਾਂ ਮਸਲਿਆਂ ਦੇ ਉੱਪਰ ਜਿਹੜਾ ਉਹ ਲਾਮਬੰਦ ਕਰ ਸਕੀਏ, ਉਹਦੇ ਲਈ ਵਿਸ਼ਾਲ ਕਨਵੈਨਸ਼ਨ ਕਰ ਰਹੇ ਹਾਂ, ਜਿਹਦੇ 'ਚ ਸਾਡਾ ਸਪੈਸ਼ਲੀ ਪਹਿਲਾ ਹੈਗਾ ਕਿ ਪੰਜਾਬ ਦਾ ਜਿਹੜਾ ਖੇਤੀ ਮਾਡਲ ਆ ਉਹ ਸਾਮਰਾਜੀ ਖੇਤੀ ਮਾਡਲ ਆ, ਉਹਨੂੰ ਬਦਲ ਕੇ ਇੱਥੋਂ ਦਾ ਕੁਦਰਤ ਪੱਖੀ ਤੇ ਹੰਢਣਸਾਰ ਜਿਹੜਾ ਖੇਤੀ ਮਾਡਲ ਆ ਉਹ ਬਣਾਇਆ ਜਾਣਾ ਚਾਹੀਦਾ। ਤੇ ਦੂਸਰੀ ਗੱਲ ਕਿ ਜਿਹੜਾ ਪਾਣੀ ਆ ਉਹ ਇੰਨਾ ਥੱਲੇ ਜਾ ਰਿਹਾ ਕਿ ਉਹਨੂੰ ਵੀ ਕਈ ਤਰੀਕੇ ਨਾਲ ਦੂਰ ਕੀਤਾ ਜਾ ਸਕਦਾ ਕਿ ਹਰ ਖੇਤ ਤੱਕ ਆ ਜਿਹੜਾ ਉਹ ਨਹਿਰੀ ਪਾਣੀ ਪਹੁੰਚਦਾ ਕੀਤਾ ਜਾਣਾ ਚਾਹੀਦਾ, ਹਰ ਘਰ ਤੱਕ ਜਿਹੜਾ ਭਾਖੜ ਦਾ ਉਹ ਨੀਲੀ ਭਾਅ ਮਾਰਦਾ ਪਾਣੀ ਜਿਹੜਾ ਉਹ ਪਹੁੰਚਦਾ ਹੋਣਾ ਚਾਹੀਦਾ। ਪੰਜਾਬ ਦੇ ਦਰਿਆਵਾਂ ਦਾ ਜਿਹੜਾ ਮਸਲਾ ਉਹਨੂੰ ਰਾਈਪੇਰੀਅਨ ਸਿਧਾਂਤ ਦੇ ਨਾਲ ਹੱਲ ਕੀਤਾ ਜਾਣਾ ਚਾਹੀਦਾ। ਕਿਸਾਨੀ ਕਰਜ਼ੇ ਆ ਜਿਹੜੇ ਉਹਨਾਂ ਦੇ ਉੱਪਰ ਵੀ ਲੀਕ ਮਾਰਨੀ ਚਾਹੀਦੀ ਆ। ਇਸ ਤੋਂ ਇਲਾਵਾ ਜਿਹੜਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਆ, ਉਹ ਪੰਜਾਬ ਦੀ ਆਰਥਿਕਤਾ ਨੂੰ ਵੀ ਬਹੁਤ ਵੱਡੀ ਸੱਟ ਮਾਰਦਾ, ਉਹ ਹੈਗਾ ਭਾਰਤ ਪਾਕਿਸਤਾਨ ਦਾ ਜਿਹੜਾ ਵਪਾਰ ਆ, ਉਹਦੇ ਲਈ ਸੜਕੀ ਰਸਤੇ ਜਿਹੜੇ ਵਾਹਗਾ ਬਾਰਡਰ ਤੇ ਹੁਸੈਨੀ ਵਾਲਾ ਬਾਰਡਰ, ਇਹ ਦੋਨੋਂ ਖੋਲ੍ਹੇ ਜਾਣੇ ਚਾਹੀਦੇ ਆ ਤਾਂ ਕਿ ਅਸੀਂ ਪੰਜਾਬ ਨੂੰ ਇੱਕ ਬਹੁਤ ਵੱਡੇ ਸੰਕਟ ਦੇ ਵਿੱਚੋਂ ਅਸੀਂ ਕੱਢ ਸਕੀਏ।
ਜੇ ਪਾਣੀ ਦੇ ਸੰਕਟ ਦੀ ਗੱਲ ਕਰਦੇ ਹੋ, ਕਿਸ ਤਰ੍ਹਾਂ ਦੇ ਨਾਲ ਕਿ ਕਿਸ ਤਰ੍ਹਾਂ ਦੇ ਪਾਣੀ ਦੇ ਸੰਕਟ ਨੂੰ ਹੱਲ ਕੀਤਾ ਜਾ ਸਕਦਾ ਹੈ?
ਆ ਬਿਲਕੁਲ ਜੀ, ਦੇਖੋ ਇਸ ਵਕਤ ਜਿਹੜਾ ਧਰਤੀ ਹੇਠ ਪਾਣੀ ਆ ਉਹ ਸਿਰਫ ਪੰਦਰਾਂ ਸਾਲ ਦਾ ਰਹਿ ਚੁੱਕਿਆ ਆ। ਤਿੰਨ ਤੱਗੀਆਂ ਹੁੰਦੀਆਂ ਪਾਣੀ ਦੀਆਂ, ਤਿੰਨ ਤਹਿਾਂ ਜਿਹਨੂੰ ਅਸੀਂ ਕਹਿ ਸਕਦੇ ਹਾਂ, ਦੋ ਵਰਤੀਆਂ ਜਾ ਚੁੱਕੀਆਂ, ਅਖੀਰਲੀ ਤਹਿ ਅਸੀਂ ਵਰਤ ਰਹੇ ਹਾਂ। ਔਰ ਇਸ ਕਰਕੇ ਜਿਹੜਾ ਹੁਣ ਇੰਨਾ ਵੱਡਾ ਸੰਕਟ ਆ ਉਹ ਇੱਕ ਚੀਜ਼ ਦੇ ਨਾਲ ਨਹੀਂ ਪੈਦਾ ਹੋਇਆ। ਇੱਕ ਉਹਦੇ ਲਈ ਜ਼ਿੰਮੇਵਾਰ ਆ ਸਾਮਰਾਜ ਦਾ ਖੇਤੀ ਮਾਡਲ ਜਿਹੜਾ ਅਮਰੀਕਾ ਇਸ ਧਰਤੀ ਦੇ ਉੱਪਰ ਲੈ ਕੇ ਆਇਆ, ਜਿਹਦਾ ਆਪਣਾ ਇੱਕ ਮਨੋਰਥ ਸੀਗਾ। ਇੱਕ ਤਾਂ ਉਹਦਾ ਆਰਥਿਕ ਕਾਰਨ ਸੀਗਾ, ਕਿਉਂਕਿ ਦੋਨਾਂ ਜੰਗਾਂ ਦੇ ਵਿੱਚ ਜਿਹੜੀਆਂ ਸੰਸਾਰ ਦੀਆਂ ਲੱਗੀਆਂ ਸੀਗੀਆਂ ਉਹਦੇ 'ਚ ਉਹਦਾ ਸਭ ਤੋਂ ਵੱਧ ਹਥਿਆਰ ਵਿਕਦਾ ਸੀ, ਪਰ ਉਹ ਜੰਗਾਂ ਬੰਦ ਹੋਣ ਤੋਂ ਬਾਅਦ ਉਹਨਾਂ ਦਾ ਹਥਿਆਰ ਨਹੀਂ ਸੀ ਵਿਕਣਾ, ਇਸ ਕਰਕੇ ਕਾਰਖਾਨੇ ਵੀ ਬੰਦ ਹੋਣੇ ਸੀ ਉਹਨੂੰ ਚਲਾਉਣ ਦੇ ਲਈ। ਤੇ ਦੂਸਰਾ ਜਿਹੜਾ ਚੀਨ ਦੇ ਕਿਸਾਨ ਸੀ, ਕਿਉਂਕਿ ਆਪਾਂ ਉੱਨੀ ਸੌ ਸੰਤਾਲੀ 'ਚ ਆਜ਼ਾਦ ਹੋਏ ਆ, ਪਰ ਚੀਨ ਦੇ ਕਿਸਾਨਾਂ ਨੇ ਉੱਨੀ ਸੌ ਉਣੰਜਾ ਦੇ ਵਿੱਚ ਇੱਕ ਆਜ਼ਾਦੀ ਲਿਆਂਦੀ ਸੀਗੀ, ਇੱਕ ਬਰਾਬਰੀ ਵਾਲੀ ਆਜ਼ਾਦੀ ਲੈ ਕੇ ਆਏ, ਜਿੱਥੋਂ ਉਹਨਾਂ ਨੇ ਅਮੀਰੀ ਗਰੀਬੀ ਖਤਮ ਕੀਤੀ, ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ। ਤਾਂ ਉਹਨਾਂ ਦੇ ਉਹਦੇ 'ਚ ਮੋਹਰੀ ਰੋਲ ਸੀ ਜਿਹੜਾ ਉਹ ਕਿਸਾਨੀ ਦਾ ਸੀ। ਤਾਂ ਇਸ ਕਰਕੇ ਅਮਰੀਕਾ ਜਿਹੜਾ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਸੀ, ਉਹਦੇ ਲਈ ਵੀ ਇਹ ਖਤਰਾ ਸੀ ਵੀ ਜੇ ਚੀਨ ਇਸ ਹਾਲਤ 'ਚ ਆ ਗਿਆ ਤੇ ਚੁਣੌਤੀ ਬਣੂਗਾ ਮੇਰੇ ਲਈ। ਤਾਂ ਇਸ ਕਰਕੇ ਉਹਨਾਂ ਨੇ ਬਾਕੀ ਕਿਸਾਨਾਂ ਨੂੰ ਵੀ ਸ਼ਾਂਤ ਕਰਨ ਦੇ ਲਈ, ਕਿਉਂਕਿ ਚੀਨ ਦੇ ਕਿਸਾਨਾਂ ਤੋਂ ਬਹੁਤ ਸਾਰੇ ਕਿਸਾਨਾਂ ਨੇ ਸਿੱਖਿਆ ਲਈ ਕਿ ਅਸੀਂ ਵੀ ਇੱਦਾਂ ਦਾ ਕਰ ਸਕਦੇ ਹਾਂ, ਤਾਂ ਅਮਰੀਕਾ ਨੇ ਇਹ ਇਸ ਕਰਕੇ ਕੀਤਾ ਕਿ ਬਾਕੀ ਕਿਸਾਨਾਂ ਨੂੰ ਸ਼ਾਂਤ ਕਰਨ ਦੇ ਲਈ ਕਿ ਉਹਨਾਂ ਦੀ ਆਮਦਨ ਵਧਾਈ ਜਾਵੇ। ਪਰ ਉਹਦੇ ਲਈ ਕੀ ਕੀਤਾ ਜਾ ਸਕਦਾ? ਉਹਦੇ ਲਈ ਅਨਾਜ ਆ ਜਿਹਨੂੰ ਅਸੀਂ ਆਪਣੇ ਕੰਟਰੋਲ 'ਚ ਕਰ ਸਕਦੇ ਹਾਂ। ਤਾਂ ਉਹਨਾਂ ਨੇ ਸਾਡੇ ਸਾਹਮਣੇ ਫਿਰ ਇਹ ਸਾਮਰਾਜ ਦਾ ਜਿਹੜਾ ਖੇਤੀ ਮਾਡਲ ਸੀਗਾ ਉਹ ਪੇਸ਼ ਕੀਤਾ, ਔਰ ਜਿਹਦਾ ਨਾਮ ਉਹਨਾਂ ਨੇ ਬਣਾਇਆ ਵੀ ਅਸੀਂ ਕਿਸਾਨਾਂ ਦੀ ਹਾਲਤ ਸੁਧਾਰਨੀ ਹੈ, ਪਰ ਮਨੋਰਥ ਉਹਨਾਂ ਦਾ ਆਪਣਾ ਆਰਥਿਕ ਤੇ ਸਿਆਸੀ ਸੀਗਾ। ਔਰ ਅੱਜ ਅਸੀਂ ਉਹਦਾ ਨਤੀਜਾ ਭੁਗਤ ਰਹੇ ਹਾਂ ਕਿ ਉਹਨਾਂ ਨੇ ਸਾਨੂੰ ਖੇਤੀ ਮਾਡਲ ਤਾਂ ਦਿੱਤਾ, ਉਹਦੇ ਨਾਲ ਉਹਨਾਂ ਨੇ ਸਿਰਫ ਕੀ ਦਿੱਤਾ ਸਾਨੂੰ? ਕਣਕ, ਝੋਨਾ ਤੇ ਮੱਕੀ ਦੀ ਖੇਤੀ ਆ, ਜਿਹਦੇ 'ਚ ਸਾਰਾ ਪੰਜਾਬ ਇੱਕ ਘੁੰਮਣ ਘੇਰੀ 'ਚ ਫਸ ਚੁੱਕਿਆ ਨਾ। ਜਿੰਨੀਆਂ ਸਾਡੀਆਂ ਦੇਸੀ ਫਸਲਾਂ ਸੀਗੀਆਂ, ਜਿੰਨੀਆਂ ਸਾਡੀਆਂ ਲੋੜ ਅਨੁਸਾਰ ਸੀ ਤੇ ਪੰਜਾਬ ਦੀ ਧਰਤੀ ਦੇ ਵਾਤਾਵਰਨ ਅਨੁਸਾਰ ਸੀ ਔਰ ਵੱਖੋ ਵੱਖਰੇ ਖੇਤਰ ਦੇ ਵਿੱਚ ਹੁੰਦੀਆਂ ਸੀ ਉਹ, ਜਿੱਦਾਂ ਕੋਈ ਕਪਾਹ ਦਾ ਏਰੀਆ ਸੀ, ਕੋਈ ਬਾਸਮਤੀ ਦਾ ਏਰੀਆ ਸੀ, ਕੋਈ ਦਵਾਈ ਵਾਲੀਆਂ ਬੂਟੀਆਂ ਦਾ ਏਰੀਆ ਵਾ, ਤੇ ਉਹ ਅੱਜ ਵੀ ਆ। ਤਾਂ ਇਸ ਕਰਕੇ ਅੱਜ ਉਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਸਾਡੇ ਇੱਥੇ ਕਿਸੇ ਕਿਸਮ ਦੀ ਦਾਲਾਂ ਦੀ ਖੇਤੀ ਨਹੀਂ ਕੀਤੀ ਜਾ ਰਹੀ, ਜਿਹੜੀ ਲੱਖਾਂ ਹੈਕਟੇਅਰ 'ਚ ਹੁੰਦੀ ਸੀ ਉਹ ਕੁਛ ਹਜ਼ਾਰਾਂ 'ਚ ਰਹਿ ਗਈ ਆ, ਹਨਾ।
ਕਿਤੇ ਛੋਲਿਆਂ ਦੀ ਖੇਤੀ ਨਹੀਂ ਹੋ ਰਹੀ, ਮੂੰਗਫਲੀ ਦੀ ਖੇਤੀ ਨਹੀਂ ਹੋ ਰਹੀ, ਜੌਂ, ਬਾਜਰਾ, ਇਸ ਕਿਸੇ ਚੀਜ਼ ਦੀ ਖੇਤੀ ਨਹੀਂ ਹੋ ਰਹੀ, ਕਿ ਉਹਨਾਂ ਨੇ ਸਾਨੂੰ ਸਿਰਫ ਇਹ ਚੀਜ਼ਾਂ ਦਿੱਤੀਆਂ ਤੇ ਬਦਲੇ 'ਚ ਸਾਡਾ ਸਾਰਾ ਕੁਝ ਉਹਨਾਂ ਨੇ ਇਹ ਬਰਬਾਦ ਕਰਕੇ ਰੱਖ ਦਿੱਤਾ। ਔਰ ਇਹਦੇ ਨਾਲ ਨਾਲ ਉਹਨਾਂ ਨੇ ਮਸ਼ੀਨਰੀ ਵੀ ਲੈ ਕੇ ਆਂਦੀ ਦੇਸ਼ ਦੇ ਵਿੱਚ, ਕਿ ਜਿਹਨੇ ਲੋਕਾਂ ਨੂੰ ਵਿਹਲੇ ਵੀ ਕੀਤਾ, ਖੇਤੀ ਚੋਂ ਵੀ ਬਾਹਰ ਕੀਤਾ। ਕਿਉਂਕਿ ਜਿਹੜੀ ਇਹ ਖੇਤੀ ਆ ਨਾ, ਇਹ ਇੱਕੋ ਸਮੇਂ 'ਚ ਬੀਜਣੀ ਪੈਂਦੀ ਆ, ਇੱਕੋ ਸਮੇਂ 'ਚ ਹੀ ਵੱਢਣੀ ਪੈਂਦੀ ਆ। ਹੁਣ ਪੰਜਾਬ ਦੇ ਵਿੱਚ ਕਿਸਾਨੀ ਬਹੁਤ ਗਿਣਤੀ ਛੋਟੀ ਆ। ਹੁਣ ਜਿਸ ਬੰਦੇ ਨੇ ਮੰਨ ਲਓ, ਹੁਣ ਅਸੀਂ ਦੇਖਦੇ ਹਾਂ ਕਿ ਝੋਨਾ ਇੱਕ ਮਹੀਨੇ 'ਚ ਸਾਰੇ ਪੰਜਾਬ 'ਚ ਲੱਗ ਜਾਂਦਾ ਤੇ ਜਦੋਂ ਵੱਢਣ ਦਾ ਸਮਾਂ ਹੁੰਦਾ, ਇੱਕ ਮਹੀਨੇ 'ਚ ਸਾਰੇ ਪੰਜਾਬ 'ਚ ਵੱਢਿਆ ਜਾਂਦਾ, ਪਰ ਉਹ ਮਸ਼ੀਨਰੀ ਕਰਕੇ ਆ ਨਾ। ਤਾਂ ਹਰੇਕ ਕਿਸਾਨ ਕੋਲੇ ਮਸ਼ੀਨਰੀ ਨਾ ਨਹੀਂ ਹੁੰਦੀ ਸੀ। ਇਸ ਕਰਕੇ ਛੋਟਾ ਕਿਸਾਨ ਆ ਜਿਹੜਾ ਦੋ ਕਿੱਲੇ ਵਾਲਾ ਵੀ ਆ, ਉਹਨੂੰ ਵੀ ਟਰੈਕਟਰ ਇਸ ਕਰਕੇ ਖਰੀਦਣਾ ਪੈਂਦਾ ਕਿ ਉਹਨੂੰ ਇਹ ਸਹੀ ਸਮੇਂ ਤੇ ਫਸਲ ਵੱਢਣੀ ਪਊਗੀ, ਜੇ ਨਹੀਂ ਵੱਢਦਾ ਤਾਂ ਉਹਦੇ ਦਾਣੇ ਕਿਰ ਜਾਂਦੇ ਆ। ਤਾਂ ਇਸ ਕਰਕੇ ਇਸ ਮਸ਼ੀਨਰੀ ਨੇ ਵੀ ਕਿਸਾਨਾਂ ਨੂੰ ਕਰਜ਼ਾਈ ਵੀ ਕੀਤਾ ਇਸ ਮਾਡਲ ਨੇ, ਕਿ ਹੁਣ ਜਿਹੜੇ ਬੰਦੇ ਨੂੰ ਸਾਲ ਦੀ ਮਸਾਂ ਆਮਦਨ ਆ ਜਿਹੜੀ ਪੰਜਾਹ ਸੱਠ ਹਜ਼ਾਰ ਹੁੰਦੀ ਆ ਉਹਦੀ ਖੇਤੀ ਤੋਂ, ਉਸ ਬੰਦੇ ਨੂੰ ਛੇ ਸੱਤ ਲੱਖ ਦਾ ਟਰੈਕਟਰ ਖਰੀਦਣਾ ਪੈ ਰਿਹਾ, ਉਸ ਬੰਦੇ ਤੇ ਕਰਜ਼ਾ ਕਿਵੇਂ ਨਹੀਂ ਚੜੂਗਾ? ਔਰ ਉਹਨੂੰ ਮਤਲਬ ਬੀਜ ਬੀਜਣ ਤੋਂ ਲੈ ਕੇ ਉਹਨੂੰ ਵੱਢਣ ਤੱਕ, ਸਾਂਭਣ ਤੱਕ ਜਿੰਨਾ ਖਰਚਾ ਆਉਂਦਾ, ਉਹਦੇ ਬਦਲੇ 'ਚ ਉਹਨੂੰ ਉਨੀ ਆਮਦਨ ਆ ਜਿਹੜੀ ਉਹਦੀ ਫਸਲ ਦੀ ਉਹ ਨਹੀਂ ਮਿਲਦੀ। ਇਸ ਕਰਕੇ ਵੀ ਕਿਸਾਨੀ ਸਿਰ ਇਸ ਮਾਡਲ ਨੇ ਕਰਜ਼ਾ ਦਿੱਤਾ। ਉਸ ਕਰਜ਼ੇ ਨੇ ਅੱਜ ਸਾਡੀ ਕਿਸਾਨੀ ਸਿਰ ਖੁਦਕੁਸ਼ੀਆਂ ਵੀ ਦਿੱਤੀਆਂ। ਇੱਕ ਨਵੀਂ ਖੇਤੀ ਪੈਦਾ ਹੋ ਰਹੀ ਹੈ ਖੁਦਕੁਸ਼ੀਆਂ ਦੀ, ਜਿਹਦੇ 'ਚ ਅਸੀਂ ਦੇਖੋ ਕਿ ਪੰਜਾਬ ਦੇ ਵਿੱਚ ਅੱਗੇ ਤਾਂ ਕਿਸਾਨਾਂ ਦੀ ਹਰ ਰੋਜ਼ ਖਬਰ ਆ ਜਾਂਦੀ ਸੀਗੀ, ਹੁਣ ਕਿਉਂਕਿ ਇੱਕ ਆਮ ਵਰਤਾਰਾ ਬਣ ਗਿਆ, ਇਸ ਕਰਕੇ ਖਬਰ ਲਾਉਣੀ ਹਟ ਗਿਆ ਕਿ ਤਾਂ ਰੋਜ਼ ਦਾ ਕੰਮ ਬਣ ਚੁੱਕਿਆ। ਪਰ ਇਹਦੇ ਉਲਟ ਇਸ ਖੇਤੀ ਮਾਡਲ ਦਾ ਕਿਸਾਨ ਔਰਤਾਂ ਤੇ ਇੰਨਾ ਭਿਆਨਕ ਅਸਰ ਪਿਆ ਕਿ ਜਿਹੜੀਆਂ ਔਰਤਾਂ ਖੁਦ ਖੇਤੀ ਕਰਦੀਆਂ, ਪਰਿਵਾਰਾਂ 'ਚ ਇੱਕ ਇੱਕ ਮੈਂਬਰ ਕਮਾਊ ਆ, ਪਰ ਉਹ ਕਰਜ਼ੇ ਕਰਕੇ ਖੁਦਕੁਸ਼ੀ ਕਰ ਗਿਆ, ਉਹ ਸਾਰਾ ਕਰਜ਼ਾ ਵੀ ਔਰਤਾਂ ਸਿਰ ਆਇਆ ਔਰ ਬਦਲੇ ਦੇ ਵਿੱਚ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਵਾ। ਔਰ ਜਿੱਦਾਂ ਕਿਉਂਕਿ ਕਈ ਘਰਾਂ 'ਚ ਹੁਣ ਆਮਦਨ ਕਮਾਉਣ ਵਾਲਾ ਬੰਦਾ ਨਹੀਂ ਹੋਣ ਕਰਕੇ ਸਮਾਜ 'ਚ ਕਮਾਊ ਬੰਦੇ ਨੂੰ ਮੰਨਿਆ ਜਾਂਦਾ ਹੈ ਨਾ, ਕਿਸਾਨ ਵੀ ਬੰਦੇ ਨੂੰ ਮੰਨਿਆ ਜਾਂਦਾ, ਇਸ ਕਰਕੇ ਬੈਂਕਾਂ ਵਾਲੇ, ਆੜ੍ਹਤੀਏ, ਉਹ ਵੀ ਔਰਤਾਂ ਨੂੰ ਕਰਜ਼ਾ ਨਹੀਂ ਦਿੰਦੇ ਲੋੜ ਪੈਣ ਤੇ ਕਿ ਇਹ ਕਿੱਥੋਂ ਵਾਪਸ ਕਰਨਗੀਆਂ। ਕਈ ਵਾਰੇ ਜਿਹੜੇ ਉਹਨਾਂ ਦੇ ਸਕੇ ਸੰਬੰਧੀ ਵੀ ਹੁੰਦੇ ਆ, ਉਹ ਵੀ ਜ਼ਮੀਨ ਇਸ ਕਰਕੇ ਨੱਪਣ ਦੀ ਕੋਸ਼ਿਸ਼ ਕਰਦੇ ਕਿ ਇਹਨਾਂ ਦਾ ਕਿਹੜਾ ਮੁੰਡਾ, ਇਹ ਕਿਸ ਤਰੀਕੇ ਨਾਲ ਆਪਦੀ ਜ਼ਮੀਨ ਬਚਾ ਲੈਣਗੀਆਂ। ਤਾਂ ਇਸ ਕਰਕੇ ਕਈ ਵਾਰੀ ਬੈਂਕਾਂ ਵਾਲੇ, ਆੜ੍ਹਤੀਏ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹਨੂੰ ਅਸੀਂ ਕੁਰਕੀ ਦਾ ਨਾਮ ਵੀ ਦੇ ਦਿੰਦੇ ਆ। ਉਹਨਾਂ ਦਾ ਓਨਾ ਕਰਜ਼ਾ ਨਹੀਂ ਹੁੰਦਾ ਜਿੰਨੀ ਚੀਜ਼ ਤੇ ਉਹ ਕਬਜ਼ਾ ਕਰ ਲੈਂਦੇ ਆ। ਮਤਲਬ ਤੀਹ ਬੱਤੀ ਲੱਖ ਦੀ ਜੇ ਬੰਦੇ ਦੀ ਉਹਨਾਂ ਦੀ ਹੈਗੀ ਜ਼ਮੀਨ ਆ, ਪਰ ਉਹ ਓਨੇ ਦਾ ਨਹੀਂ ਹੈਗਾ ਕਰਜ਼ਾ, ਤਾਂ ਵੀ ਉਹ ਘਰ ਤੇ ਕਬਜ਼ਾ ਕਰਦੇ ਜਾਂ ਖੇਤੀ ਦੇ ਉੱਪਰ ਕਬਜ਼ਾ ਕਰਦੇ ਆ ਨਾ। ਤਾਂ ਇਸ ਕਰਕੇ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਹੁਣ ਔਰਤਾਂ ਨੂੰ ਕਰਨਾ ਪੈ ਰਿਹਾ। ਪਰ ਇਹਦੀ ਮਾਰ ਕਰਜ਼ੇ ਦੀ ਹੁਣ ਔਰਤਾਂ ਤੇ ਵੀ ਆ ਚੁੱਕੀ ਆ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕਿਸਾਨਾਂ ਨੂੰ ਉਹਦੀ ਬਣਦਾ ਜਿਹੜਾ ਆਮਦਨ ਆ ਉਹ ਨਹੀਂ ਹੋ ਰਹੀ, ਹਰ ਫਸਲ ਤੇ ਐਮ ਐਸ ਪੀ ਨਹੀਂ ਮਿਲ ਰਹੀ ਉਹਨਾਂ ਨੂੰ, ਕਿ ਹਰ ਫਸਲ ਦੀ ਮਤਲਬ ਪੱਕੀ ਗਰੰਟੀ ਨਹੀਂ ਕਿ ਇਸ ਰੇਟ ਤੇ ਚੱਕੀ ਜਾਊਗੀ। ਤਾਂ ਇਸ ਕਰਕੇ ਔਰਤਾਂ ਵੀ ਹੁਣ ਇਸ ਕਰਜ਼ੇ ਕਰਕੇ ਖੁਦਕੁਸ਼ੀ ਕਰ ਰਹੀਆਂ। ਦੋ ਹਜ਼ਾਰ ਪੰਜ ਦੀ ਰਿਪੋਰਟ ਆ ਕਿ ਬਠਿੰਡਾ ਜ਼ਿਲ੍ਹੇ 'ਚ ਤੇਈ ਕਿਸਾਨ ਔਰਤਾਂ ਨੇ ਖੁਦਕੁਸ਼ੀ ਕੀਤੀ, ਸੰਗਰੂਰ ਦੇ ਵਿੱਚ ਤੇਤੀ ਕਿਸਾਨ ਔਰਤਾਂ ਨੇ ਖੁਦਕੁਸ਼ੀ ਕੀਤੀ। ਤੇ ਹੁਣ ਜਿਹੜੇ ਤਾਜ਼ਾ ਅੰਕੜੇ ਆ ਵੀਹ ਤੋਂ ਚੌਵੀ ਤੱਕ ਦੇ, ਕਿ ਹਰ ਸੌ ਔਰਤ ਦੇ ਪਿੱਛੇ ਜਿਹੜੀ ਕਿਸਾਨ ਔਰਤ ਆ ਉਹਦੇ ਪਿੱਛੇ ਅੱਠ ਔਰਤਾਂ ਖੁਦਕੁਸ਼ੀ ਕਰ ਰਹੀਆਂ। ਪਰ ਇੱਕ ਵੀ ਕਿਸਾਨ ਔਰਤ ਦੀ ਇਹ ਹੈਡਲਾਈਨ ਨਹੀਂ ਬਣੀ, ਕਿਉਂਕਿ ਔਰਤਾਂ ਨੂੰ ਕਿਸਾਨ ਗਿਣਿਆ ਹੀ ਨਹੀਂ ਗਿਆ। ਜਦ ਕਿ ਹਿਸਟਰੀ ਇਹ ਕਹਿੰਦੀ ਆ ਵੀ ਜਦੋਂ ਜ਼ਮੀਨ ਦੀ ਪਹਿਲੀ ਵਾਰੀ ਧਰਤੀ ਤੇ ਜਿਹੜੀ ਖੇਤੀ ਸ਼ੁਰੂ ਹੋਈ ਆ ਉਹ ਔਰਤਾਂ ਨੇ ਕੀਤੀ ਆ ਤੇ ਮਾਂ ਪ੍ਰਧਾਨ ਸਮਾਜ ਸੀ, ਤੇ ਅੱਜ ਉਹੀ ਔਰਤਾਂ ਨੂੰ ਖੇਤੀ ਤੋਂ ਤੋੜ ਦਿੱਤਾ ਗਿਆ ਏ, ਉਹਨਾਂ ਦਾ ਇਹਦੇ 'ਚ ਰੋਲ ਹੀ ਨਹੀਂ ਗਿਣਿਆ ਜਾਂਦਾ, ਜਦ ਕਿ ਪਰਿਵਾਰ ਦੇ ਵਿੱਚ ਸਵੇਰ ਦੀ ਪਹਿਲੀ ਚਾਹ ਬਣਾਉਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦਾ ਜਿਹੜਾ ਸਾਰੀ ਉਹਦੀ ਕਿਰਤ ਆ, ਉਹ ਇਸ ਕੰਮ ਦੇ ਨਾਲ ਜੁੜੀ ਹੋਈ ਆ। ਜੇ ਉਹ ਬੰਦਿਆਂ ਨੂੰ ਵਿਹਲਾ ਕਰਕੇ ਖੇਤ ਭੇਜਦੇ ਆ ਤਾਂ ਹੀ ਉਹ ਕੰਮ ਕਰ ਪਾਉਂਦੇ ਆ, ਨਹੀਂ ਉਹ ਕੰਮ ਨਹੀਂ ਕਰ ਪਾਉਣਗੇ। ਤਾਂ ਜਿਹੜੀ ਅਸੀਂ ਸਵਾਮੀਨਾਥਨ ਦੀ ਵੀ ਗੱਲ ਕਰਦੇ ਆ ਨਾ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਉਹ ਕਹਿੰਦਾ ਕਿ ਇਹਦੇ ਵਿੱਚ ਔਰਤ ਦੀ ਜਿਹੜੀ ਕਿਰਤ ਆ, ਉਹਦੀ ਦਿਹਾੜੀ ਆ, ਉਹ ਵੀ ਸ਼ਾਮਲ ਕੀਤੀ ਜਾਵੇ, ਕਿ ਜਿਹੜੀ ਕਿਸਾਨ ਨੂੰ ਅਸੀਂ ਆਮਦਨ ਦੇਣੀ ਆ ਨਾ, ਐਮ ਐਸ ਪੀ ਦੇਣੀ ਆ, ਉਹਦੇ 'ਚ ਔਰਤ ਦੀ ਦਿਹਾੜੀ ਵੀ ਸ਼ਾਮਲ ਹੋਣੀ ਚਾਹੀਦੀ ਹੈ, ਕਿ ਉਹ ਇੱਕ ਫ੍ਰੀ ਦੀ ਲੇਬਰ ਆ, ਸਾਰੇ ਸਾਲ ਦੀ ਇੱਕ ਫ੍ਰੀ ਦੀ ਲੇਬਰ ਆ ਨਾ। ਤਾਂ ਇਸ ਕਰਕੇ ਅਸੀਂ ਜਿਹੜਾ ਇਹ ਖੇਤੀ ਮਾਡਲ ਆ, ਜਿਹਨੇ ਸਾਡਾ ਇੰਨਾ ਕੁਝ ਬਰਬਾਦ ਕਰ ਦਿੱਤਾ ਹੈਗਾ ਹਨਾ, ਇਹਨੇ ਇੱਕ ਤਾਂ ਕਰਜ਼ੇ ਦੇ ਦਿੱਤੇ ਸਾਨੂੰ, ਸਾਰੀਆਂ ਫਸਲਾਂ ਤਬਾਹ ਕਰ ਦਿੱਤੀਆਂ, ਤੇ ਦੂਜਾ ਜਿਹੜਾ ਇਹਨੇ ਪਾਣੀ ਦਾ ਸੰਕਟ ਵੀ ਖੜਾ ਕੀਤਾ, ਕਿਉਂਕਿ ਇਹ ਉਹ ਫਸਲਾਂ ਜਿਹੜੀਆਂ ਸਭ ਤੋਂ ਜ਼ਿਆਦਾ ਪਾਣੀ ਖਿੱਚਦੀਆਂ ਧਰਤੀ ਚੋਂ, ਔਰ ਜਿਹੜੀਆਂ ਦੇਸੀ ਫਸਲਾਂ ਸੀ ਉਹ ਪਾਣੀ ਘੱਟ ਖਿੱਚਦੀਆਂ ਸੀ। ਜ਼ਿਆਦਾਤਰ ਹੁੰਦਾ ਸੀ ਕਿ ਕੁਦਰਤੀ ਜਿਹਨੂੰ ਕਹਿਣਾ ਹੋਵੇ ਖੇਤੀ ਹੁੰਦੀ ਸੀ ਜਾਂ ਕੁਦਰਤ ਤੇ ਨਿਰਭਰ ਕਰਦੀ ਸੀ ਕਿ ਮੀਂਹ ਪੈ ਗਿਆ ਤਾਂ ਹੋ ਜਾਂਦੀ ਸੀ, ਨਹੀਂ ਨਹੀਂ ਹੁੰਦੀ ਸੀ ਨਾ ਉਹ, ਪਰ ਫਿਰ ਵੀ ਲੋਕ ਉਹ ਕਰਦੇ ਸੀ ਗੁਜ਼ਾਰੇ ਦੇ ਜੋਗੀ ਹੈ ਨਾ। ਤਾਂ ਇਸ ਖੇਤੀ ਮਾਡਲ ਨੇ ਤਾਂ ਸਾਡਾ ਪਾਣੀ ਹੀ ਖਿੱਚਣਾ ਸ਼ੁਰੂ ਕਰ ਦਿੱਤਾ। ਕਿੰਨਾ ਕਿੰਨਾ ਜਿਹੜਾ ਝੋਨਾ ਜਦੋਂ ਪੈਦਾ ਹੁੰਦਾ, ਇਹਨੂੰ ਬਹੁਤ ਟਨ ਜਿਹੜਾ ਪਾਣੀ ਹੈ ਧਰਤੀ ਚੋਂ ਖਿੱਚਦੇ ਆ। ਇਸ ਕਰਕੇ ਇਹਨੇ ਪਾਣੀ ਦਾ ਸੰਕਟ ਵੀ ਪੈਦਾ ਕੀਤਾ। ਪਰ ਇਹ ਸੰਕਟ ਦਾ ਹੱਲ ਤਾਂ ਹੋਊਗਾ ਜੇ ਅਸੀਂ ਖੇਤੀ ਮਾਡਲ ਨੂੰ ਬਦਲਾਂਗੇ, ਉਹ ਫਸਲਾਂ ਬੀਜਾਂਗੇ ਜਿਹੜੀਆਂ ਪਾਣੀ ਨਾ ਖਿੱਚਣ ਧਰਤੀ ਦੇ ਵਿੱਚੋਂ। ਦੂਸਰਾ ਕਿ ਹਰ ਖੇਤ ਦੇ ਵਿੱਚ ਸਬਮਰਸੀਬਲ ਮੋਟਰਾਂ ਲੱਗੀਆਂ ਹੋਈਆਂ ਨੇ, ਘੱਟ ਤੋਂ ਘੱਟ ਮਤਲਬ ਸਾਢੇ ਚੌਦਾਂ ਲੱਖ ਮੋਟਰ ਤੋਂ ਜ਼ਿਆਦਾ ਮੋਟਰ ਆ ਜਿਹੜੀ ਖੇਤ 'ਚ ਚੱਲਦੀ ਆ ਨਾ। ਹੁਣ ਸਾਢੇ ਚੌਦਾਂ ਲੱਖ ਮੋਟਰ ਡੇਲੀ ਦਾ ਕਿੰਨਾ ਪਾਣੀ ਖਿੱਚਦੀ ਹੋਊਗੀ ਧਰਤੀ ਚੋਂ? ਪਰ ਜੇ ਇਹਦੇ ਬਦਲੇ 'ਚ ਹਰ ਖੇਤ ਤੱਕ ਨਹਿਰੀ ਪਾਣੀ ਦਿੱਤਾ ਜਾਵੇ ਤਾਂ ਇਹ ਮੋਟਰਾਂ ਜਿਹੜੀਆਂ ਸਾਢੇ ਚੌਦਾਂ ਲੱਖ ਮੋਟਰਾਂ ਉਹ ਬੰਦ, ਸਾਢੇ ਚੌਦਾਂ ਨਾ ਮੰਨੀਏ, ਅੱਧ ਤਾਂ ਬੰਦ ਹੋਊਗਾ ਨਾ, ਸਾਢੇ ਸੱਤ ਮੋਟਰ ਬੰਦ ਹੋ ਸਕਦੀ ਆ, ਜਿਹਦੇ ਨਾਲ ਸਾਡਾ ਵੱਡੀ ਪੱਧਰ ਤੇ ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਖਤਮ ਹੋਣੋਂ ਬਚ ਸਕਦਾ ਵਾ। ਪਰ ਹੁਣ ਨਹਿਰੀ ਪਾਣੀ ਵੀ ਹੈ ਜਿਹੜਾ ਉਹ ਉਹੀ ਖੜਾ ਹੋਇਆ ਜਿਹੜਾ ਅੰਗਰੇਜ਼ ਗਵਰਨਮੈਂਟ ਨੇ ਬਣਾਇਆ ਸੀ। ਉਦੋਂ ਤਾਂ ਫਸਲਾਂ ਵੀ ਇੱਕ ਜਾਂ ਦੋ ਹੁੰਦੀਆਂ ਸੀ, ਹੁਣ ਤਾਂ ਫਸਲਾਂ ਕਿਸਾਨ ਤਿੰਨ ਤਿੰਨ ਚਾਰ ਚਾਰ ਲੈ ਲੈਂਦੇ ਆ ਔਰ ਸਾਰਾ ਸਾਲ ਫਸਲਾਂ ਹੁੰਦੀਆਂ ਵਾ ਨਾ ਹਾੜੀ ਸੌਣੀ ਦੀਆਂ। ਤਾਂ ਇਸ ਕਰਕੇ ਨਹਿਰੀ ਢਾਂਚਾ ਵੀ ਸਾਡਾ ਸਾਰਾ ਵਿਗੜਿਆ ਹੋਇਆ, ਉਹਨੂੰ ਠੀਕ ਕਰਨ ਦੀ ਵੀ ਜ਼ਰੂਰਤ ਆ। ਇਹ ਨਵੀਂ ਸਰਕਾਰ ਨੇ ਬਹੁਤ ਰੌਲਾ ਪਾਇਆ ਵੀ ਅਸੀਂ ਪਾਣੀ ਦਿੱਤਾ, ਹਰ ਖੇਤ ਤੱਕ ਪਾਣੀ ਦਿੱਤਾ। ਉਹਨੂੰ ਪੁੱਛਣ ਵਾਲਾ ਵੀ ਹਰ ਖੇਤ ਤੱਕ ਤਾਂ ਪਾਣੀ ਤੁਹਾਡਾ ਪਹੁੰਚ ਕਿਵੇਂ ਗਿਆ? ਕਿਉਂਕਿ ਇਹ ਤਾਂ ਚੱਲ ਹੀ ਹੋ ਰਿਹਾ ਜਿਹੜਾ ਅੰਗਰੇਜ਼ਾਂ ਨੇ ਬਣਾਇਆ ਸੀ। ਫਸਲ ਦੁੱਗਣੀ ਤੁਗਣੀ ਜਿਹੜੀ ਚੌਗਣੀ ਹੋਣ ਲੱਗ ਪਈ ਹੈ ਤੇ ਪਾਣੀ ਸਾਡਾ ਉਹੀ ਪਹਿਲਾਂ ਤੀਹ ਪਰਸੈਂਟ ਤੇ ਹੀ ਖੜਾ ਹੈਗਾ। ਤਾਂ ਇਸ ਕਰਕੇ ਇੱਕ ਤਾਂ ਨਹਿਰੀ ਢਾਂਚਾ ਬਣਾਉਣਾ ਵੀ ਦੁਬਾਰਾ ਪੈਣਾ ਸਾਨੂੰ, ਸਾਰੇ ਦਾ ਸਾਰਾ ਸੈੱਟ ਕਰਨ ਦੀ ਜ਼ਰੂਰਤ ਆ। ਹੁਣ ਵੀ ਇਹ ਸਾਰੇ ਖੇਤਾਂ ਤੱਕ ਨਹੀਂ ਪਹੁੰਚਦਾ, ਸਿਰਫ ਜਿਹੜਾ ਮੋਘਿਆਂ ਦੇ ਨੇੜੇ ਆ ਉਹਨਾਂ ਹੀ ਇੱਕ ਦੋ ਖੇਤਾਂ 'ਚ ਪਹੁੰਚਦਾ, ਉਹ ਵੀ ਮਤਲਬ ਜੇ ਪੰਦਰਾਂ ਪੰਦਰਾਂ ਮਿੰਟ ਦੇ ਵਿੱਚ ਇੱਕ ਕਿੱਲਾ ਨਹੀਂ ਭਰਦਾ ਹੈਗਾ। ਤਾਂ ਇਸ ਕਰਕੇ ਇੱਕ ਤਾਂ ਇਸ ਪ੍ਰਬੰਧ ਨੂੰ ਠੀਕ ਕਰਨ ਦੀ ਜ਼ਰੂਰਤ ਆ, ਉਹ ਸਾਰਾ ਨਹਿਰੀ ਪਾਣੀ ਜਿਹੜਾ ਉਹ ਹਰ ਖੇਤ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ।
ਇੱਕ ਇੱਕ ਸਵਾਲ ਇੱਥੇ ਹੈ, ਜਿਵੇਂ ਔਰਤਾਂ ਅੱਜ ਵੀ ਆਈਆਂ ਜਾਂ ਪਿੰਡਾਂ 'ਚ ਵੀ ਤੁਸੀਂ ਜਾਂਦੇ ਹੋ, ਔਰਤ ਨੂੰ ਇਹ ਸਮਝਾ ਪਾਉਣਾ ਕਿ ਤੁਸੀਂ ਵੀ ਕਿਸਾਨ ਹੋ, ਤੁਸੀਂ ਵੀ ਅੱਧ ਦੀਆਂ ਜਿਹੜੀ ਗਿਣਤੀ ਹੈ ਤੁਹਾਡੀ ਵੀ, ਤੁਹਾਡਾ ਵੀ ਓਨਾ ਹੀ ਹੱਕ ਹੈ, ਮਤਲਬ ਹਰ ਇੱਕ ਚੀਜ਼ ਦੇ ਉੱਤੇ ਕਿ ਤੁਸੀਂ ਕਿਸਾਨ ਹੋ, ਤੁਹਾਨੂੰ ਸਮਝਾਉਣਾ, ਤੁਹਾਡੀਆਂ ਖੁਦਕੁਸ਼ੀਆਂ ਜਾਂ ਜਿਹੜਾ ਤੁਸੀਂ ਕੰਮ ਕਰਦੇ ਹੋ ਇਹ ਵੀ ਇੱਕ ਲੇਬਰ ਹੈ, ਇਹ ਕਿੰਨਾ ਕੁ ਔਖਾ ਹੁੰਦਾ, ਕਿੰਨੇ ਕੁ ਔਖੀ ਸਮਝਣ? ਕਿਉਂਕਿ ਔਰਤ ਕਈ ਵਾਰ ਇਹ ਵੀ ਹੁੰਦਾ ਕਿ ਲਗਾ ਲੰਮਾ ਸਮਾਜ ਦੇ ਉੱਤੇ ਚੱਲਿਆ ਜਿਹੜਾ ਲਗਾਤਾਰ ਚੱਲਦਾ ਆ ਰਿਹਾ, ਉਹਦੇ ਨਾਲ ਔਰਤ ਨੂੰ ਇਹ ਲੱਗਦਾ ਕਿ ਬਸ ਮੈਂ ਇਹ ਕੰਮ ਲਈ ਬਣੀ ਹੈ, ਮੇਰਾ ਇਹੀ ਕੰਮ ਹੈ। ਜੇ ਕੋਈ ਮੱਤ ਦੇ ਮਤਲਬ ਕੋਈ ਜਾਂਦਾ ਵੀ ਹੈ ਤਾਂ ਉਹਨੂੰ ਇਹ ਲੱਗਦਾ ਕਿ ਤਾਂ ਐਵੇਂ ਮਾਰੀ ਜਾਂਦੇ, ਅਸਲ ਦੇ ਵਿੱਚ ਤਾਂ ਜ਼ਿੰਦਗੀ ਇਹ ਹੈ। ਇਹ ਤੇ ਕਿੰਨਾ ਕੁ ਔਖਾ ਹੁੰਦਾ?
ਨਹੀਂ, ਔਖਾ ਓਨਾ ਨਹੀਂ ਹੁੰਦਾ, ਕਿਉਂਕਿ ਦੇਖੋ ਕੁਦਰਤ ਨੇ ਨਾ ਸਿਰਫ ਮਨੁੱਖ ਨੂੰ ਹੀ ਦਿਮਾਗ ਦਿੱਤਾ ਹੈਗਾ, ਪਰ ਮਨੁੱਖ ਦੀ ਇਹ ਖਾਸੀਅਤ ਆ ਕਿ ਉਹਨੂੰ ਜੇ ਤੁਸੀਂ ਉਸ ਤਰੀਕੇ ਦੀ ਗੱਲ ਕਰਦੇ ਹੋ ਨਾ, ਹਰ ਬੰਦਾ ਮਹਿਸੂਸ ਕਰ ਰਿਹਾ ਹੁੰਦਾ ਅੰਦਰੋਂ ਅੰਦਰੀ, ਬਟ ਉਹਨੂੰ ਅਸੀਂ ਆਪ ਰਿਅਲਾਈਜ਼ ਕਰਾਉਣਾ ਹੁੰਦਾ ਕਿ ਆਹ ਤੁਹਾਡੀਆਂ ਸਮੱਸਿਆਵਾਂ, ਅਸੀਂ ਇਸ ਚੀਜ਼ ਨਾਲ ਜੁੜੇ ਹੋਏ ਆ ਨਾ। ਤਾਂ ਇਸ ਕਰਕੇ ਔਰਤਾਂ ਜਿਹੜੀਆਂ ਉਹ ਸਮਝਦੀਆਂ, ਇੱਕ ਟਾਈਮ ਜ਼ਰੂਰ ਲੱਗਦਾ। ਉਹਦੇ ਲਈ ਇਹ ਹੁੰਦਾ ਕਿ ਅਸੀਂ ਲੋਕਾਂ ਦੇ ਲੈਵਲ ਤੱਕ ਲੋਕਾਂ ਦੀ ਜਾ ਕੇ ਗੱਲ ਕਰੀਏ। ਜੇ ਕੋਈ ਬੰਦਾ ਪੜ੍ਹਿਆ ਲਿਖਿਆ ਤਾਂ ਉਹ ਆਪਣੀ ਪਹਾੜੀ ਭਾਸ਼ਾ ਨਾਲ ਉਹਨਾਂ ਦੇ ਅੱਗੇ ਘੋਟੇ ਜਿਹਨੂੰ ਕਹਿਣਾ ਹੋਵੇ ਕਿ ਉਹਨਾਂ ਦੀ ਭਾਸ਼ਾ 'ਚ ਜਿਸ ਤਰ੍ਹਾਂ ਦੇ ਪੇਂਡੂ ਕਲਚਰ 'ਚ ਰਹਿ ਰਹੇ ਆ, ਜਿੱਦਾਂ ਦਾ ਉਹਨਾਂ ਦੀ ਬੋਲੀ ਆ, ਠੇਠ ਬੋਲੀ ਆ, ਤਾਂ ਉਸ ਭਾਸ਼ਾ 'ਚ ਜਦੋਂ ਅਸੀਂ ਗੱਲ ਕਰਦੇ ਆ ਤਾਂ ਉਹਨਾਂ ਨੂੰ ਆਪਣੀ ਚੀਜ਼ ਸਮਝ ਲੱਗਦੀ ਆ। ਅੱਜ ਕਨਵੈਨਸ਼ਨ ਇਸੇ ਗੱਲ ਦਾ ਸਬੂਤ ਆ ਕਿ ਔਰਤਾਂ ਤਾਂ ਹੀ ਆਈਆਂ ਜੇ ਉਹਨਾਂ ਨੂੰ ਇਹ ਗੱਲ ਸਮਝ ਪਈ ਆ, ਕਿਉਂਕਿ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਿੱਥੇ ਵੀ ਮੀਟਿੰਗਾਂ ਕਰਵਾਈਆਂ ਉੱਥੇ ਔਰਤਾਂ ਦੇ ਨਾਲ ਸਾਰੀ ਇਸੇ ਤੇ ਹੀ ਗੱਲਬਾਤ ਹੁੰਦੀ ਸੀ, ਪੂਰੀ ਦੀ ਪੂਰੀ ਗੱਲਬਾਤ ਹੁੰਦੀ ਸੀਗੀ, ਉਹਦੇ ਵਿੱਚੋਂ ਹੀ ਔਰਤਾਂ ਆਈਆਂ। ਕਿਉਂਕਿ ਜਿਸ ਤਰ੍ਹਾਂ ਦਾ ਰੋਗ ਔਰਤਾਂ ਨੂੰ ਲੱਗੇ ਆ, ਜਿਸ ਤਰ੍ਹਾਂ ਦਾ ਕਰਜ਼ਾ ਚੜਿਆ, ਪਹਿਲਾਂ ਤਾਂ ਹੁੰਦਾ ਸੀ ਪਰਿਵਾਰਾਂ 'ਚ ਬੰਦੇ ਦਬਾ ਕੇ ਰੱਖਦੇ ਹੁੰਦੇ ਸੀ ਕਿ ਕਿੰਨਾ ਕਰਜ਼ਾ ਸਾਡੇ ਸਿਰ ਹੈ ਨਾ, ਬੰਦੇ ਦੀ ਮੌਤ ਤੋਂ ਬਾਅਦ ਪਤਾ ਲੱਗਦਾ ਸੀ। ਹੁਣ ਪਰ ਫਿਰ ਵੀ ਥੋੜ੍ਹਾ ਥੋੜ੍ਹਾ ਰੌਲਾ ਪੈਣਾ ਸ਼ੁਰੂ ਹੋ ਚੁੱਕਿਆ, ਲਗਾਤਾਰ ਚਰਚਾ ਹੋਣ ਕਰਕੇ ਹੁਣ ਔਰਤਾਂ ਨੂੰ ਵੀ ਪਤਾ ਲੱਗ ਰਿਹਾ ਕਿ ਸਾਡੇ ਸਿਰ ਕਰਜ਼ਾ ਏ। ਇਸ ਕਰਕੇ ਔਰਤਾਂ ਵੀ ਉਸ ਚੀਜ਼ ਨੂੰ ਹੰਢਾਉਂਦੀਆਂ। ਹੁਣ ਜਦੋਂ ਘਰ ਦੇ ਵਿੱਚ ਜਿਹੜੀ ਚੀਜ਼ ਦੀ ਲੋੜ ਹੈ, ਮੰਨ ਲਓ ਉਹਨਾਂ ਨੇ ਬੱਚੇ ਦਾ ਵਿਆਹ ਕਰਨਾ ਪਰ ਪੂਰੇ ਪੈਸੇ ਨਹੀਂ ਹੈ, ਹੰਢਾਉਂਦੀ ਤਾਂ ਉਹ ਚੀਜ਼ ਔਰਤ ਵੀ ਆ, ਉਹਨੂੰ ਵੀ ਲੱਗਦਾ ਮੇਰੇ ਬੱਚੇ ਦੀ ਖੁਸ਼ੀ ਨਹੀਂ ਪੂਰੀ ਹੋਈ ਹੈ ਨਾ। ਕਿਸੇ ਮਹਿੰਗੇ ਸਕੂਲ 'ਚ ਪੜ੍ਹਾਉਣਾ ਚਾਹੁੰਦੇ ਆ, ਚੰਗੀ ਪੜ੍ਹਾਈ ਕਰਾਉਣਾ ਚਾਹੁੰਦੇ ਆ, ਜਾਂ ਵੱਡਾ ਕੋਈ ਆਫੀਸਰ ਬਣਾਉਣਾ ਚਾਹੁੰਦੇ ਆ, ਪਰ ਪੜ੍ਹਾਈ ਇੰਨੀ ਮਹਿੰਗੀ ਆ, ਖਰਚਾ ਨਹੀਂ ਪੂਰਾ ਕਰ ਪਾ ਰਹੇ। ਜਦੋਂ ਇਹ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ, ਉਹਨਾਂ ਨੂੰ ਇਹ ਤਾਂ ਪਤਾ ਲੱਗਦਾ ਕਿ ਆਮਦਨ ਦਾ ਸਰੋਤ ਸਾਡਾ ਖੇਤੀ ਆ, ਉੱਥੋਂ ਆ ਰਹੀ ਆ। ਜੇ ਆਮਦਨ ਘੱਟ ਆ ਰਹੀ ਆ ਤਾਂ ਸਾਡੇ ਬੱਚਿਆਂ ਦੇ ਜਿਹੜੇ ਸ਼ੌਂਕ, ਸ਼ੌਂਕ ਵੀ ਨਹੀਂ ਕਿਹਾ ਜਾ ਸਕਦਾ, ਜ਼ਰੂਰਤਾਂ ਲੋੜੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਉਹ ਵੀ ਨਹੀਂ ਪੂਰੀਆਂ ਹੋ ਪਾ ਰਹੀਆਂ ਨਾ, ਤਾਂ ਮਹਿਸੂਸ ਕਰਦੀਆਂ, ਉਹਨਾਂ ਨੂੰ ਅਸੀਂ ਦੱਸਦੇ ਹਾਂ ਸਾਰੀ ਚੀਜ਼, ਤਾਂ ਉਸ ਨੂੰ ਅਹਿਸਾਸ ਕਰਕੇ ਉਹ ਜੁੜਦੀਆਂ ਵੀ ਆ ਤੇ ਉਹ ਜਥੇਬੰਦ ਹੋਣ ਬਾਰੇ ਵੀ ਗੱਲ ਕਰਦੀਆਂ। ਤਾਂ ਕਿਉਂਕਿ ਉਹਨਾਂ ਨੂੰ ਇੰਨਾ ਲੰਮਾ ਸਮਾਂ ਹੋ ਗਿਆ ਦਬਾਏ ਹੋਇਆਂ ਨੂੰ, ਸੱਠ ਸੱਤਰ ਸਾਲਾਂ ਤੋਂ ਵੱਧ ਸਮਾਂ ਦਾ ਹੋ ਗਿਆ, ਔਰ ਉਹਨਾਂ ਨੂੰ ਘਰ ਤੱਕ ਰੱਖਿਆ ਹੋਇਆ। ਹੁਣ ਉਹ ਘਰ ਦਾ ਵੀ ਸਾਂਭਦੀਆਂ, ਬਾਹਰ ਦਾ ਵੀ ਸਾਂਭਦੀਆਂ ਤੇ ਹਰ ਘੋਲ ਦੇ ਵਿੱਚ ਹਿੱਸਾ ਬਣਨ ਦੀ ਵੀ ਕੋਸ਼ਿਸ਼ ਕਰਦੀਆਂ। ਔਰ ਖਾਸ ਕਰਕੇ ਕਿਸਾਨੀ ਅੰਦੋਲਨ ਤੋਂ ਬਾਅਦ, ਕਿਉਂਕਿ ਕਿਸਾਨੀ ਅੰਦੋਲਨ ਨੇ ਔਰਤਾਂ ਨੂੰ ਇੱਕ ਰਾਹ ਖੋਲ੍ਹਿਆ, ਕਿਉਂਕਿ ਔਰਤਾਂ ਦਾ ਯੋਗਦਾਨ ਪਹਿਲੇ ਸੰਘਰਸ਼ਾਂ 'ਚ ਵੀ ਬਰਾਬਰ ਦਾ ਹੀ ਆ। ਜੇ ਅਸੀਂ ਕੋਈ ਧਾਰਮਿਕ ਦੇਖ ਲਈਏ, ਰਾਜਨੀਤਿਕ ਦੇਖ ਲਈਏ, ਹਰ ਇੱਕ 'ਚ ਰੋਲ ਆ ਔਰਤਾਂ ਦਾ ਨਾ। ਜਿਹੜੀ ਪੁਰਾਣਾ ਨਵੇਂ ਹੀ ਚੱਲੇ ਸੀ, ਅਜੇ ਆਜ਼ਾਦੀ ਤੋਂ ਬਾਅਦ ਚੱਲਿਆ ਤਬਾਗਾ ਅੰਦੋਲਨ, ਉਹਨਾਂ 'ਚ ਵੀ ਔਰਤਾਂ ਦਾ ਯੋਗਦਾਨ ਰਿਹਾ। ਤਾਂ ਇਸ ਕਰਕੇ ਹੁਣ ਵੀ ਔਰਤਾਂ ਦਾ ਯੋਗਦਾਨ, ਔਰ ਇਸ ਅੰਦੋਲਨ ਨੇ, ਕਿਸਾਨੀ ਨੇ ਇੱਕ ਚਿਣਗ ਤਾਂ ਲਾਈ ਆ ਔਰਤਾਂ ਨੂੰ ਕਿ ਤੁਸੀਂ ਵੀ ਸੰਘਰਸ਼ਾਂ 'ਚ ਯੋਗਦਾਨ ਪਾਉਣਾ, ਤਾਂ ਹੀ ਅਸੀਂ ਕੋਈ ਨਵਾਂ ਸਮਾਜ ਸਿਰਜ ਸਕਦੇ ਹਾਂ, ਤਾਂ ਹੀ ਅਸੀਂ ਜਿਹੜੇ ਗਲਤ ਕਾਨੂੰਨ ਬਣਦੇ ਆ ਉਹਨਾਂ ਨੂੰ ਰੋਕ ਸਕਦੇ ਹਾਂ। ਤਾਂ ਇਸ ਕਰਕੇ ਚੇਤਨ ਕਰਨ ਦੇ ਵਿੱਚ ਰੋਲ ਸਾਡਾ ਹੋਣਾ ਬਣਦਾ ਆ, ਔਰ ਉਹਦੇ ਲਈ ਜ਼ਰੂਰੀ ਹੁੰਦਾ ਕਿ ਅਸੀਂ ਉਸ ਤਰ੍ਹਾਂ ਦੀਆਂ ਹੋਰ ਔਰਤਾਂ ਜਿਹੜੀਆਂ ਆਗੂ ਔਰਤਾਂ ਨੇ ਉਹ ਪੈਦਾ ਕਰੀਏ ਤਾਂ ਕਿ ਅਸੀਂ ਵੱਧ ਔਰਤਾਂ ਤੱਕ ਜਿਹੜਾ ਉਹ ਜਾ ਸਕੀਏ। ਹੁਣ ਇਸ ਰੋਲ ਦੇ ਵਿੱਚ ਆ ਰਹੀਆਂ ਨੇ, ਤੁਸੀਂ ਸਟੇਜ ਤੇ ਵੀ ਦੇਖਿਆ ਹੋਊਗਾ ਕਿ ਇਹ ਜਿੰਨੀਆਂ ਔਰਤਾਂ ਬੈਠੀਆਂ ਇਹ ਸਾਰੀਆਂ ਹੀ ਆਪੋ ਆਪਣੇ ਜ਼ਿਲ੍ਹਿਆਂ ਦੀਆਂ ਲੀਡਰ ਨੇ, ਤੇ ਜੇ ਇਸ ਤਰ੍ਹਾਂ ਔਰਤਾਂ ਆ ਰਹੀਆਂ ਨੇ ਤਾਂ ਇਹਦਾ ਮਤਲਬ ਇਹ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਲਹਿਰ ਵੀ ਖੜਾਂਗੇ ਤੇ ਇੱਕ ਵੱਡੀ ਔਰਤਾਂ ਦੀ ਜਿਹੜੀ ਆਗੂ ਭੂਮਿਕਾ ਉਹ ਵੀ ਔਰਤਾਂ ਅਦਾ ਕਰਨਗੀਆਂ।
ਤੁਸੀਂ ਪਾਣੀ ਦੇ ਸੰਕਟ ਦੀ ਗੱਲ ਕੀਤੀ ਆ, ਪਾਣੀ ਦੇ ਸੰਕਟ ਜਿਵੇਂ ਤੁਸੀਂ ਹੱਲ ਦੱਸ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਪੂਰਾ ਕੀਤਾ ਜਾ ਸਕਦਾ, ਪਰ ਕੀ ਪਾਣੀ ਦੇ ਸੰਕਟ ਨੂੰ ਜਿਵੇਂ ਕਈ ਫੇਸਬੁੱਕੀ ਫੇਸਬੁੱਕ ਦੇ ਉੱਪਰ ਸਿਰਫ ਕਿਸਾਨਾਂ ਨੂੰ ਗਾਲਾਂ ਕੱਢਦੇ ਆ ਕਿ ਆਹ ਚੀਜ਼ ਨਹੀਂ ਕਰਨੀ, ਆਹ ਚੀਜ਼ ਨਹੀਂ ਕਰਨੀ, ਕੀ ਫੇਸਬੁੱਕੀ ਕਿਸਾਨਾਂ ਨੂੰ ਸਿਰਫ ਗਾਲਾਂ ਕੱਢਦੇ, ਉਹਨਾਂ ਗਾਲਾਂ ਕੱਢਣ ਦੇ ਨਾਲ ਪਾਣੀ ਦਾ ਸੰਕਟ ਹੱਲ ਕੀਤਾ ਜਾ ਸਕਦਾ?
ਨਹੀਂ, ਬਿਲਕੁਲ ਵੀ ਨਹੀਂ। ਗਾਲਾਂ ਕੱਢ ਕੇ ਤਾਂ ਕੀਤਾ ਹੀ ਨਹੀਂ ਜਾ ਸਕਦਾ। ਸਵਾਲ ਇਹ ਨਹੀਂ ਹੁੰਦਾ, ਬੰਦਾ ਕਿਸਾਨ ਆ ਜਿਹੜਾ ਹਨਾ, ਉਹ ਫਸਲ ਵੀ ਆਪਣੇ ਆਪ ਤੋਂ ਬੀਜ ਨਹੀਂ ਰਿਹਾ ਸੀ, ਉਹਨੂੰ ਥੋੜੀ ਪਤਾ ਸੀ ਵੀ ਆਹ ਫਸਲਾਂ ਆਈਆਂ। ਕੋਈ ਵੀ ਜਦੋਂ ਗੌਰਮੈਂਟ ਬਣਦੀ ਉਹ ਪਾਲਿਸੀਆਂ ਲੈ ਕੇ ਆਉਂਦੀ ਆ, ਉਹੀ ਸਾਰੀ ਨੀਤੀ ਬਣਾਉਂਦੀ, ਉਹੀ ਖੇਤੀ ਨੀਤੀ ਬਣਾਉਂਦੀ ਆ ਨਾ, ਉਹੀ ਲੈ ਕੇ ਆਉਂਦੀ ਵੀ ਆਹ ਫਸਲਾਂ ਅਸੀਂ ਬਿਜਵਾਉਣੀਆਂ ਵਾ। ਜਦੋਂ ਅਮਰੀਕਾ ਇਹ ਖੇਤੀ ਨੀਤੀ ਲੈ ਕੇ ਆਈ ਹੈ ਤਾਂ ਉਹਨੇ ਸਰਕਾਰ ਨੂੰ ਹੀ ਦਿੱਤੀ ਆ ਸਿੱਧੀ, ਅੱਗੇ ਕਿਸਾਨਾਂ ਨੂੰ ਥੋੜੀ ਦਿੱਤੀ ਆ, ਸਰਕਾਰ ਨੇ ਹੀ ਲਾਗੂ ਕਰਵਾਈ ਆ। ਤਾਂ ਇਸ ਕਰਕੇ ਇਹਦੇ 'ਚ ਜੇ ਹੁਣ ਕਿਸਾਨ ਨੂੰ ਅਸੀਂ ਖੁਦ ਕਹਿੰਦੇ ਆ ਵੀ ਕਿਸਾਨ ਨੂੰ ਹਰ ਫਸਲ ਤੇ ਜੇ ਐਮ ਐਸ ਪੀ ਦੇ ਦੇ, ਹਰੇਕ ਫਸਲ ਦਾ ਮਤਲਬ ਸਰਕਾਰ ਗਰੰਟੀ ਦੇ ਦੇ ਵੀ ਜੇ ਕੋਈ ਨਹੀਂ ਚੱਕੂਗਾ ਤਾਂ ਅਸੀਂ ਹਰ ਹਾਲ ਤੇ ਸਕੀਮਾਂ ਤੇ ਚੱਕਾਂਗੇ, ਤਾਂ ਕਿਸਾਨ ਕਿਉਂ ਨਹੀਂ ਬੀਜੂਗਾ? ਉਹ ਬੀਜੂਗਾ। ਪਿਛਲੇ ਸਾਲ ਸਰਕਾਰ ਨੇ ਕਿਹਾ ਸੀ ਵੀ ਮੂੰਗੀ ਬੀਜੋ, ਮੂੰਗੀ ਬੀਜੋ, ਕਿਸਾਨਾਂ ਨੇ ਬੀਜਤੀ, ਤਰਾਸੀ ਪਰਸੈਂਟ ਮੂੰਗੀ ਸੀ ਜਿਹੜੀ ਸਾਰੀ ਪ੍ਰਾਈਵੇਟ ਮੰਡੀਆਂ ਨੇ ਖਰੀਦੀ ਆ, ਸਰਕਾਰ ਨੇ ਚੱਕੀ ਨਹੀਂ, ਵਾਪਸ ਉਹ ਫਿਰ ਮੁੜ ਕੇ ਝੋਨੇ ਤੇ ਆ ਗਏ। ਕਿ ਉਹਦੇ 'ਚ ਰੋਲ ਤਾਂ ਸਰਕਾਰ ਦਾ ਨਾ, ਕਿਸਾਨ ਤਾਂ ਬੀਜਣ ਲਈ ਤਿਆਰ ਹੁੰਦੇ ਆ, ਉਹਨਾਂ ਨੂੰ ਕਿਹੜਾ ਨਹੀਂ ਪਤਾ ਕਿ ਉਹਨਾਂ ਦਾ ਪਾਣੀ ਜਾ ਰਿਹਾ, ਕਿਉਂਕਿ ਹਰ ਸਾਲ ਕਿਸਾਨ ਨੂੰ ਤਿੰਨ ਲੱਖ ਬੋਰ ਤੇ ਲਾਉਣਾ ਪੈਂਦਾ, ਉਹਨੂੰ ਵੀ ਪਤਾ ਕਿ ਜੇ ਮੇਰਾ ਤਿੰਨ ਲੱਖ ਹਰ ਸਾਲ ਬੋਰ ਤੇ ਲੱਗ ਰਿਹਾ ਵਾ ਤੇ ਮੈਂ ਕਿੰਨਾ ਕੁ ਸਮਾਂ ਲਾਉਂਗਾ, ਇੱਕ ਟਾਈਮ ਤੇ ਤਾਂ ਪਾਣੀ ਖਤਮ ਹੋ ਜਾਣਾ। ਚਿੰਤਤ ਤਾਂ ਉਹ ਵੀ ਆ, ਪਰ ਸਮੱਸਿਆ ਇਹ ਹੈ ਕਿ ਉਹਦੀ ਆਮਦਨ ਦਾ ਸਾਧਨ ਹੀ ਇੱਕ ਵਾਰੀ ਖੇਤੀ ਆ, ਇਸ ਕਰਕੇ ਜਿਸ ਚੀਜ਼ ਦਾ ਉਹਨੂੰ ਭਾਅ ਮਿਲ ਰਿਹਾ ਉਹ ਉਹੀ ਬੀਜੂਗਾ ਨਾ। ਤਾਂ ਉਹਦੇ ਲਈ ਸਰਕਾਰ ਨੂੰ ਵੀ ਇੱਕ ਰੋਲ ਅਦਾ ਕਰਨਾ ਪਊਗਾ। ਜੇ ਉਹ ਨਹੀਂ ਐਮ ਐਸ ਪੀ ਵੀ ਦੇ ਰਹੀ ਤਾਂ ਜਿਹੜਾ ਕਿਸਾਨ ਨੂੰ ਘਾਟਾ ਪੈਂਦਾ ਫਸਲ ਦਾ ਉਹਨੂੰ ਘੱਟੋ ਘੱਟ ਉਹ ਸਬਸਿਡੀ ਦੇਵੇ, ਜਿੰਨੇ ਹਜ਼ਾਰ ਦਾ ਘਾਟਾ ਪਿਆ ਉਹਨੂੰ ਸਬਸਿਡੀ ਦੇਵੇ ਕਿ ਅਸੀਂ ਤੇਰਾ ਘਾਟਾ ਪੂਰਾ ਕਰ ਰਹੇ ਹਾਂ ਨਾ। ਉਹ ਕਿਸੇ ਕਿਸਮ ਦੀ ਸਬਸਿਡੀ ਨਹੀਂ ਦੇ ਰਹੀ, ਜਿਹੜੀਆਂ ਦਿੱਤੀਆਂ ਹੋਈਆਂ ਉਹਨਾਂ ਤੇ ਕੱਟ ਲਾ ਰਹੀ ਆ, ਤਾਂ ਕਿਸਾਨ ਕਿਵੇਂ ਨਹੀਂ ਮੁੜੂਗਾ? ਜਿਹੜੀ ਫਸਲ ਤੋਂ ਉਹਨੂੰ ਚਾਲੀ ਪੰਜਾਹ ਹਜ਼ਾਰ ਮਿਲਦਾ ਉਹ ਉਹੀ ਬੀਜੂਗਾ ਨਾ। ਜਿਹੜੇ ਗਾਲਾਂ ਕੱਢਣ ਵਾਲੇ ਆ, ਕਿਉਂਕਿ ਉਹ ਸਿਸਟਮ ਨੂੰ ਨਹੀਂ ਸਮਝਦੇ, ਉਹ ਸਿਸਟਮ ਨੂੰ ਬਰੀ ਕਰਨਾ ਚਾਹੁੰਦੇ ਹੁੰਦੇ ਆ ਕਿ ਕੋਈ ਗੱਲ ਨਾ ਸਰਕਾਰ ਤੇ ਨਾ ਸਿੱਟੋ, ਜਿਹੜੀ ਗੱਲ ਆ ਬਸ ਲੋਕਾਂ ਤੇ ਸਿੱਟ ਦਿਓ, ਕਿਸਾਨਾਂ ਤੇ ਸਿੱਟ ਦਿਓ। ਤਾਂ ਇਸ ਕਰਕੇ ਉਹ ਸਰਕਾਰ ਨੂੰ ਜਦੋਂ ਬਰੀ ਕਰ ਜਾਂਦੇ ਆ, ਸਰਕਾਰ ਨੂੰ ਕੀ ਲੋੜ ਪਈ ਆ ਫਿਰ ਕੰਮ ਕਰਨ ਦੀ ਨਾ? ਸਰਕਾਰਾਂ ਬਣਾਈਆਂ ਕਾਹਦੇ ਲਈ ਜਾਂਦੀਆਂ ਵਾ? ਉਹ ਇਸੇ ਕਰਕੇ ਬਣਾਈਆਂ ਜਾਂਦੀਆਂ ਕਿ ਫਿਰ ਤੁਸੀਂ ਦੇਸ਼ ਚਲਾਓ, ਸਾਰਾ ਢਾਂਚਾ ਤੁਹਾਡੇ ਕੋਲੇ ਆ, ਸਾਰੀ ਆਮਦਨ ਤੁਹਾਡੇ ਕੋਲੇ, ਪੈਸਾ ਤੁਹਾਡੇ ਕੋਲੇ ਆਉਂਦਾ, ਜਿਹੜਾ ਲੋਕ ਟੈਕਸ ਦਿੰਦੇ ਆ ਹਨਾ। ਆਪਾਂ ਸੂਈ ਮਤਲਬ ਸੂਈ ਵੀ ਇੱਕ ਖਰੀਦਦੇ ਆ, ਡੱਬੀ ਵੀ ਖਰੀਦਦੇ ਆ, ਅਸੀਂ ਉਹ 'ਤੇ ਵੀ ਟੈਕਸ ਦੇ ਰਹੇ ਹਾਂ। ਉਹ ਟੈਕਸ ਕਿਹਦੇ ਕੋਲੇ ਜਾਂਦਾ? ਗੌਰਮੈਂਟ ਕੋਲੇ ਜਾਂਦਾ ਨਾ। ਉਸ ਟੈਕਸ ਦੀ ਪਲਾਨਿੰਗ ਸਰਕਾਰ ਨੇ ਕਰਨੀ ਆ, ਉਹ ਕਰੇ ਕਿ ਕਿੱਥੇ ਲਾਉਣਾ ਵਾ।
ਤਾਂ ਇਸ ਕਰਕੇ ਸਾਰਾ ਕੁਝ ਚਾਹਵੇ ਤਾਂ ਕਰਾ ਸਰਕਾਰ ਜਿਹੜੀ ਆ ਉਹ ਕਰਵਾ ਸਕਦੀ, ਲੋਕ ਤਿਆਰ ਬੈਠੇ ਹੁੰਦੇ ਆ ਬਦਲਣ ਦੇ ਲਈ। ਦੂਜਾ ਹੁਣ ਇਹਦਾ ਹੱਲ ਇਕੱਲਾ ਕਿਸਾਨੀ ਨਹੀਂ ਹੈ ਕਿ ਸਿਰਫ ਉਹੀ ਹੱਲ ਕਰੂਗੀ। ਇਹਦਾ ਹੱਲ ਦੱਸਦਾ ਕਿ ਇੱਕ ਤਾਂ ਇਹਦਾ ਫਸਲੀ ਚੱਕਰ ਜਿਹੜਾ ਉਹ ਬਦਲਣਾ ਪਏਗਾ ਸਾਨੂੰ, ਹਨਾ, ਉਹ ਫਸਲਾਂ ਬੀਜਣੀਆਂ ਪੈਣੀਆਂ ਵੀ ਜਿਹੜਾ ਪਾਣੀ ਘੱਟ ਲੈਣ। ਤੇ ਤੀ ਦੂਜਾ ਇਹ ਵੀ ਹੈ ਕਿ ਵੀ ਨਹਿਰੀ ਪਾਣੀ ਆਉਣਾ, ਉਹ ਤਾਂ ਕਿਸਾਨ ਨੇ ਆਪਦੇ ਕੋਲੋਂ ਨਹੀਂ ਨਾ ਦੇਣਾ ਹੈਗਾ, ਉਹ ਤਾਂ ਸਰਕਾਰ ਨੇ ਦੇਣਾ। ਜਿਹੜਾ ਦਰਿਆਵਾਂ 'ਚੋਂ ਆਉਣਾ ਪਾਣੀ, ਉਹਦੇ ਲਈ ਢਾਂਚਾ ਬਣਾਵੇ, ਸਾਰੇ ਖੇਤਾਂ ਨੂੰ ਪਾਣੀ ਦੇਵੇ। ਕਿਹਦਾ ਜੀਅ ਕਰਦਾ ਕਿ ਅਸੀਂ ਸਾਰਾ ਸਾਲ ਮੋਟਰਾਂ ਚਲਾਈ ਜਾਈਏ, ਸਾਡਾ ਪਾਣੀ ਥੱਲੇ ਜਾਈ ਜਾਵੇ, ਹਨਾ? ਤਾਂ ਇਸ ਕਰਕੇ ਉਹ ਢਾਂਚਾ ਦੇਵੇ ਤਾਂ ਸਾਡਾ ਪਾਣੀ ਪੂਰਾ ਹੋ ਸਕਦਾ। ਤੀਜਾ ਜਿਹੜਾ ਦਰਿਆਵਾਂ ਦਾ ਪਾਣੀ ਆ, ਸਾਡਾ ਵੱਧ ਪਾਣੀ ਆ ਜਿਹੜਾ ਉਹ ਦੂਜੇ ਸੂਬੇ ਲੈ ਕੇ ਜਾ ਰਿਹਾ, ਜਿਹੜਾ ਕਿ ਅਧਿਕਾਰ ਪੰਜਾਬ ਦਾ ਏ। ਹੁਣ ਬਾਕੀ ਸਾਰੇ ਸੂਬਿਆਂ ਤੇ ਤਾਂ ਰਿਪੇਨ ਰਿਪੇਰੀਅਨ ਲਾਅ ਲਾਗੂ ਕਰ ਦਿੰਦੇ ਆ ਤੇ ਪੰਜਾਬ ਬਾਰੇ ਆ ਕੇ ਸਾਰਿਆਂ ਨੂੰ ਹੀ ਸੱਪ ਲੜ ਜਾਂਦਾ ਵੀ ਪੰਜਾਬ ਬਾਰੇ ਰਿਪੇਰੀਅਨ ਲਾਅ ਕਿੱਥੇ ਚਲਾ ਜਾਂਦਾ ਨਾ, ਕਿ ਜਿਹੜੇ ਕੁਦਰਤੀ ਸੋਮੇ ਆ ਜਿਸ ਸੂਬੇ ਦੇ ਵਿੱਚੋਂ ਲੰਘਦੇ ਆ ਤੇ ਜਿਹੜੇ ਲੋਕ ਉਸ ਕੰਢਿਆਂ ਤੇ ਵੱਸਦੇ ਹੁੰਦੇ ਆ, ਉਹ ਪਹਿਲਾ ਅਧਿਕਾਰ ਉਹਨਾਂ ਲੋਕਾਂ ਦਾ ਹੁੰਦਾ, ਕਿਉਂਕਿ ਜੇ ਉੱਥੇ ਹੜ੍ਹ ਵੀ ਆਉਂਦੇ ਆ, ਕੋਈ ਕੁਦਰਤੀ ਕਰੋਪੀ ਆਉਂਦੀ ਆ, ਤਾਂ ਉਹਨਾਂ ਲੋਕਾਂ ਨੂੰ ਝੱਲਣੀ ਪੈਂਦੀ ਆ। ਇਸ ਕਰਕੇ ਉਹਨਾਂ ਪਾਣੀਆਂ ਦਾ ਹੱਕ ਜਿਹੜਾ ਹੁੰਦਾ ਵਾ, ਉਹਨਾਂ ਬਾਰੇ ਕੋਈ ਫੈਸਲਾ ਹੁੰਦਾ, ਉਹ ਸੂਬੇ ਦਾ ਪਹਿਲਾ ਰਾਈਟ ਹੁੰਦਾ, ਬਾਕੀਆਂ ਦਾ ਨਹੀਂ ਕੋਈ ਹੁੰਦਾ ਉਹਦੇ 'ਚ। ਤੇ ਪੰਜਾਬ ਬਾਰੇ ਰਿਪੇਰੀਅਨ ਲਾਅ ਤੇ ਗੱਲ ਹੀ ਨਹੀਂ ਕੀਤੀ ਜਾਂਦੀ, ਉਹ ਸੂਬੇ ਨੂੰ ਦਿੱਤਾ ਜੀ, ਉਹ ਸੂਬੇ ਨੂੰ ਦਿੱਤਾ। ਜੇ ਇਹਦਾ ਰਿਪੇਰੀਅਨ ਸਿਧਾਂਤ ਦੇ ਨਾਲ ਇਹਦਾ ਹੱਲ ਕਰਨ ਤਾਂ ਇੱਕ ਤਾਂ ਜਿਹੜਾ ਵਾਧੂ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ ਉਹ ਵੀ ਜਿਹੜਾ ਉਹ ਘਟਾਇਆ ਜਾ ਸਕਦਾ ਜਾਂ ਉਹਦਾ ਕੋਈ ਹੋਰ ਹੱਲ ਕੱਢਿਆ ਜਾ ਸਕਦਾ ਨਾ ਕਾਨੂੰਨੀ ਤਰੀਕੇ ਦੇ ਨਾਲ, ਪਰ ਉਹ ਤੋਂ ਸਰਕਾਰ ਬਚਣਾ ਚਾਹੁੰਦੀ ਆ, ਇਸ ਕਰਕੇ ਉਹ ਨਹੀਂ ਕਰ ਰਹੇ ਹੈਗੇ। ਇਸ ਤਰੀਕੇ ਨਾਲ ਵੀ ਬਚਾਉਣ। ਸਾਰਿਆਂ ਤੋਂ ਵੱਡਾ ਸੋਮਾ ਸਾਡੇ ਮੀਂਹ ਦਾ ਪਾਣੀ ਆ, ਜਿਹੜਾ ਇੰਨਾ ਮਤਲਬ ਵੇਸਟ ਜਾਂਦਾ ਹੈਗਾ ਧਰਤੀ ਦੇ ਉੱਪਰ, ਉਸ ਪਾਣੀ ਨੂੰ ਸੰਭਾਲਣ ਦਾ ਕੋਈ ਸਰਕਾਰ ਕੰਮ ਹੀ ਨਹੀਂ ਕਰ ਰਹੀ ਹੈਗੀ। ਨੱਬੇ ਪਰਸੈਂਟ ਪਾਣੀ ਆ ਜਿਹੜਾ ਧਰਤੀ ਤੇ ਮਤਲਬ ਉੱਦਾਂ ਹੀ ਰੁੜਿਆ ਫਿਰਦਾ। ਸਾਰੇ ਸ਼ਹਿਰ ਪੱਕੇ ਹੋ ਗਏ, ਗਲੀਆਂ ਨਾਲੀਆਂ ਪੱਕੀਆਂ ਹੋ ਗਈਆਂ, ਸੜਕਾਂ ਇੰਨੀਆਂ ਉੱਚੀਆਂ ਕਿ ਉਹਨਾਂ ਦੇ ਆਲੇ ਦੁਆਲੇ ਪਾਣੀ ਖੜ੍ਹ ਜਾਂਦਾ ਨਾ। ਤਾਂ ਇਸ ਕਰਕੇ ਇਹ ਸਾਰੀ ਚੀਜ਼ ਦੇ ਨਾਲ ਕਿ ਉਹ ਮੀਂਹ ਦਾ ਪਾਣੀ ਆ ਜਿਹੜਾ ਉਹ ਪੀਣ ਯੋਗ ਵੀ ਬਣਾਇਆ ਜਾ ਸਕਦਾ, ਉਹਨੂੰ ਰੀਚਾਰਜ ਕਰਕੇ ਧਰਤੀ ਹੇਠ ਵੀ ਪਾਇਆ ਜਾ ਸਕਦਾ, ਕਿਉਂਕਿ ਉਹਦੇ ਲਈ ਇੱਕ ਬਣਾਉਣਾ ਹੁੰਦਾ ਉਹ ਤਲਾਬ ਟਾਈਪ ਕੁਝ ਵੀ, ਜਿਹਨੂੰ ਕਹਿਣਾ ਕਿ ਪਾਣੀ ਸਟੋਰ ਹੁੰਦਾ ਜਿੱਥੇ ਨਾ, ਕਿ ਉਸ ਪਾਣੀ ਨੇ ਹੀ ਰੀਚਾਰਜ ਕਰਨਾ ਹੁੰਦਾ, ਧਰਤੀ 'ਚ ਜਾਣਾ ਹੁੰਦਾ ਤੇ ਉਹਦੀ ਜਿਹੜੀ ਭਰਪਾਈ ਕਰਨੀ ਆ ਧਰਤੀ ਹੇਠਲੇ ਪਾਣੀ ਦੀ। ਹੁਣ ਮੀਂਹ ਦਾ ਪਾਣੀ ਤਾਂ ਅੱਸੀ ਪਰਸੈਂਟ ਤੋਂ ਵੀ ਵੱਧ ਜਿਹੜਾ ਵੇਸਟ ਤੁਰਿਆ ਜਾ ਰਿਹਾ, ਉਸ ਪਾਣੀ ਨੂੰ ਕਿਉਂ ਨਹੀਂ ਸੰਭਾਲਦੇ? ਇੱਥੇ ਦੁਬਈ ਵਰਗੇ ਸੂ ਜਿਹੜੇ ਮਤਲਬ ਦੇਸ਼ ਨੇ ਜਿੱਥੇ ਪਾਣੀ ਨਹੀਂ ਹੈ, ਅਗਲੇ ਮੀਂਹ ਦੇ ਪਾਣੀ ਨਾਲ ਹੀ ਇੰਨਾ ਪਾਣੀ ਦੇਈ ਜਾ ਰਹੇ ਹੈਗੇ ਆ, ਤੇ ਸਾਡੇ ਇੱਥੇ ਕਿਉਂ ਨਹੀਂ? ਥੋੜ੍ਹਾ ਜਿਹਾ ਮੀਂਹ ਪੈਂਦਾ ਸਾਰੀ ਫਸਲ ਡੁੱਬ ਜਾਂਦੀ ਆ, ਨਹੀਂ ਮੀਂਹ ਆਉਂਦਾ ਤਾਂ ਸਾਰੇ ਕਿਤੇ ਸੋਕਾ ਪੈ ਜਾਂਦਾ। ਕਿ ਅਸੀਂ ਸਾਰੇ ਕਿੱਥੇ ਤੁਰੇ ਫਿਰਦੇ ਆ? ਕਹਿੰਦੇ ਅਸੀਂ ਇੱਕੀਵੀਂ ਸਦੀ 'ਚ ਮੀਂਹ ਦਾ ਪਾਣੀ ਸਾਡੇ ਤੋਂ ਸੰਭਾਲਣ ਦਾ ਪ੍ਰਬੰਧ ਨਹੀਂ ਹੋ ਸਕਿਆ, ਹਨਾ। ਬੁਲਟ ਟ੍ਰੇਨ ਲਿਆਉਣ ਦੀਆਂ ਗੱਲਾਂ ਪੰਜਾਬ 'ਚ ਕੀਤੀਆਂ ਜਾਂਦੀਆਂ, ਹੋਰ ਸੂਬਿਆਂ 'ਚ ਕੀਤੀਆਂ ਜਾਂਦੀਆਂ, ਮੀਂਹ ਦਾ ਪਾਣੀ ਸੰਭਾਲਣ ਦੇ ਅਸੀਂ ਯੋਗ ਨਹੀਂ ਹੋਏ ਹੈਗੇ, ਜਿਹੜਾ ਸਭ ਤੋਂ ਕੀ- ਕੀਮਤੀ ਸਰੋਤ ਆ ਸਾਡਾ, ਕਿ ਉਹ ਤੋਂ ਬਿਨਾਂ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਬੰਦਾ ਰੋਟੀ ਨਾ ਨਾ ਕੁਛ ਦਿਨ ਖਾਵੇ ਤਾਂ ਜਿਉਂਦਾ ਰਹਿ ਸਕਦਾ, ਪਰ ਪਾਣੀ ਨਾ ਪੀਵੇ ਉਹ ਜਿਉਂਦਾ ਨਹੀਂ ਰਹਿ ਸਕਦਾ। ਸੱਤਰ ਪਰਸੈਂਟ ਬਾਡੀ 'ਚ ਵੀ ਪਾਣੀ ਆ ਉਹਦੇ। ਤਾਂ ਇਸ ਕਰਕੇ ਪਾਣੀ ਨੂੰ ਬਚਾਉਣ ਦੇ ਕਈ ਤਰੀਕੇ ਆ ਕਿ ਪਾਣੀ ਨੂੰ ਰੀਚਾਰਜ ਕੀਤਾ ਜਾਵੇ। ਸਭ ਤੋਂ ਵੱਧ ਜਿਹੜਾ ਕਾਰਪੋਰੇਟ ਦੀਆਂ ਫੈਕਟਰੀਆਂ ਨੇ, ਹੁਣ ਇਹਦਾ ਕੋਈ ਨਾਂ ਨਹੀਂ ਲਾਉਂਦਾ, ਸਾਰੇ ਕਿਸਾਨੀ ਸਿਰ ਹੱਥ ਧੋ ਕੇ ਪੈ ਜਾਂਦੇ ਆ ਨਾ। ਕਾਰਪੋਰੇਟ ਦੀਆਂ ਫੈਕਟਰੀਆਂ ਜਿੰਨੀਆਂ ਗੰਦਾ ਪਾਣੀ ਧਰਤੀ ਹੇਠ ਪਾਉਂਦੀਆਂ, ਉਹ ਵੀ ਸਿੱਧੇ ਪਾਈਪ ਨਾਲ ਦੇ ਨਾਲ, ਬੋਰ ਨਾਲ ਆ ਨਾ, ਇੰਨਾ ਗੰਦਾ ਪਾਣੀ ਆ ਉਹ ਕਿ ਉਹ ਪੀਣ ਯੋਗ ਵੀ ਨਹੀਂ ਹੈ, ਫਿਰ ਵੀ ਉਹ ਦੰਦਾ ਧਰਤੀ ਦੇ ਵਿੱਚ। ਉਹਨਾਂ ਤੇ ਕੋਈ ਕਾਰਵਾਈ ਨਹੀਂ, ਕੋਈ ਟੈਕਸ ਨਹੀਂ, ਕੁਛ ਨਹੀਂ, ਕੋਈ ਉਹਨਾਂ ਤੇ ਕਾਨੂੰਨ ਨਹੀਂ ਕਿ ਤੁਸੀਂ ਇਹ ਸਾਫ਼ ਕਰਕੇ ਪਾਉਣਾ ਧਰਤੀ 'ਚ। ਉਹਨਾਂ ਬਾਰੇ ਕੋਈ ਨਹੀਂ ਮੂੰਹ ਖੋਲਦਾ ਹੈ। ਕਿਉਂ? ਕਿਉਂਕਿ ਉਹ ਕਾਰਪੋਰੇਟ ਆ, ਉਹ ਸਾਰਿਆਂ ਨੂੰ ਪੈਸੇ ਦੇ ਰਿਹਾ, ਗੌਰਮੈਂਟ ਉਹਨਾਂ ਦੇ ਹੱਥ 'ਚ ਆ, ਇਸ ਕਰਕੇ। ਪਰ ਕਿਸਾਨੀ ਨੂੰ ਦੋਸ਼ੀ ਠਹਿਰਾਉਣਾ ਬਹੁਤ ਸੌਖਾ, ਤਾਂ ਇਸ ਕਰਕੇ ਇਹਨਾਂ ਤੇ ਵੀ ਸ਼ਿਕੰਜਾ ਕੱਸਣ ਦੀ ਲੋੜ ਆ। ਸਭ ਤੋਂ ਵੱਡੀ ਗੱਲ ਕਿ ਸਨਅਤ ਉਹੋ ਜਿਹੀ ਲਾਓ ਜਿਹੜੀ ਖੇਤੀ ਤੇ ਆਧਾਰਿਤ ਹੋਵੇ, ਨਾ ਕਿ ਜਿਹੜੀ ਲੋੜ ਨਹੀਂ ਹੈ, ਜਿਹੜੀ ਆਲੇ ਦੁਆਲੇ ਨੂੰ ਵੀ ਪ੍ਰਦੂਸ਼ਿਤ ਕਰ ਰਹੀ ਆ। ਟਣਾ ਟਨ ਢੇਰ ਆ ਜਿਹੜਾ ਉਹ ਕਾਲਾ, ਜਿਵੇਂ ਕਹਿੰਦੇ ਸਵਾਹ ਦਾ ਟਾਈਪ ਲਾ ਰਹੀ ਆ ਨਾ, ਲੋਕ ਵੀ ਔਖੇ ਹੋ ਰਹੇ ਆ। ਤੁਸੀਂ ਉੱਦਾਂ ਦੀ ਕਿਉਂ ਲਾ ਰਹੇ ਹੋ ਜਿਹਦੀ ਲੋਕਾਂ ਨੂੰ ਲੋੜ ਹੀ ਨਹੀਂ? ਖੇਤੀ ਵਿਕਸਿਤ ਕਰੋ, ਉਹਦੇ ਆਧਾਰਿਤ ਫੈਕਟਰੀਆਂ ਲਾਓ, ਕਾਰਖਾਨੇ ਚਲਾਉਣੇ ਤਾਂ ਖੇਤੀ ਆਧਾਰਿਤ ਲਾਓ। ਹੁਣ ਜੇ ਬੰਦਾ ਕੋਈ ਫਲ ਪੈਦਾ ਕਰ ਰਿਹਾ, ਫਲਾਂ ਨਾਲ ਬੇਸਡ ਕਿੰਨੀ ਫੈਕਟਰੀ ਲੱਗ ਸਕਦੀ ਆ? ਕੋਈ ਜੂਸ ਦੀ ਆ, ਮੁਰੱਬੇ ਦੀ ਆ, ਅਚਾਰ ਦੀ ਆ, ਜੋ ਕੁਛ ਮਰਜ਼ੀ ਲਾਓ, ਇਹ ਪੋਲਿਊਟਡ ਥੋੜ੍ਹੀ ਆ। ਔਰ ਇਹਦਾ ਜਿਹੜਾ ਵੇਸਟ ਮਟੀਰੀਅਲ ਆ ਉਹ ਵੀ ਸਾਰਾ ਖਾਦ ਦੇ ਰੂਪ 'ਚ ਕੰਮ ਆਉਣਾ ਹੈਗਾ। ਤਾਂ ਅਸੀਂ ਉਹ ਕਿਉਂ ਖੋਲ੍ਹਦੇ ਹਾਂ ਜਿਹਦੇ ਨਾਲ ਹੁਣ ਹੁਣ ਤੁਸੀਂ ਦੇਖੋ ਪੰਜਾਬ 'ਚ ਘੱਟੋ ਘੱਟ ਸ਼ਾਇਦ ਮੇਰਾ ਅੰਕੜਾ ਜੇ ਗਲਤ ਨਾ ਹੋਵੇ ਤਾਂ ਚੌਂਤੀ ਇਥਾਨੋਲ ਦੀਆਂ ਖੁੱਲ੍ਹ ਰਹੀਆਂ ਨੇ ਘਰ, ਫੈਕਟਰੀਆਂ ਨਵੀਆਂ ਲੱਗ ਰਹੀਆਂ। ਹੁਣ ਉਹ ਕਿੰਨਾ ਨੁਕਸਾਨ ਕਰੂਗੀ, ਉਹਦੇ ਬਾਰੇ ਕੋਈ ਨਹੀਂ ਬੋਲ ਰਿਹਾ ਹੈਗਾ ਨਾ, ਕਿ ਜਿਹੜੀ ਚੀਜ਼ ਲਾਉਣੀ ਚਾਹੀਦੀ ਆ ਉਹ ਨਹੀਂ ਲਾਈ ਜਾ ਰਹੀ। ਤਾਂ ਇਸ ਕਰਕੇ ਇਹਨੂੰ ਹੱਲ ਕੀਤਾ ਜਾ ਸਕਦਾ, ਪਰ ਉਹਨੂੰ ਹੱਲ ਕਰਨ ਵਾਲੇ ਪਾਸੇ ਹੁਣ ਉਦੋਂ ਹੀ ਤੁਰਿਆ ਜਾਊਗਾ ਕਿ ਜਦੋਂ ਇੱਕ ਲੋਕ ਲਹਿਰ ਬਣੂਗੀ, ਔਰ ਉਹ ਲੋਕ ਲਹਿਰ ਦੇ ਵਿੱਚ ਇਸ ਅੱਧ ਦਾ ਔਰਤਾਂ ਦਾ ਹਿੱਸਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਸਾਰੀ ਇਸ ਚੀਜ਼ ਨੂੰ ਹੰਢਾਉਂਦੇ ਆ। ਔਰ ਕਈ ਥਾਵਾਂ ਤੇ ਤਾਂ ਪਾਣੀ ਜਿਹੜਾ ਉਹ ਵਿਕਦਾ। ਪੰਜਾਬ ਦਾ ਸੰਕਟ ਇਹ ਆ ਕਿ ਫਾਜ਼ਿਲਕਾ ਚਲੇ ਜਾਓ ਤੁਸੀਂ, ਉੱਥੇ ਸਬਜ਼ੀਆਂ ਵਾਂਗੂ ਪਾਣੀ ਵਾਲੇ ਵੇਚਣ ਆਉਂਦੇ ਆ ਲੋਕ, ਦਸ ਦਸ ਹਜ਼ਾਰ ਦਾ ਪਾਣੀ ਖਰੀਦ ਰਹੇ ਆ। ਜੇ ਇਹ ਹਾਲਤ ਆ ਤਾਂ ਇਹ ਪਾਣੀ ਇਕੱਲਾ ਸੰਕਟ ਇਕੱਲਾ ਖਤਮ ਹੋਣ ਦਾ ਸੰਕਟ ਨਹੀਂ, ਇਹਦੇ ਨਾਲ ਇਹ ਪਾਣੀ ਜ਼ਹਿਰੀਲਾ ਜਿਹੜਾ ਕਾਰਪੋਰੇਟ ਨੇ ਇੰਨਾ ਕੀਤਾ, ਇਹਨੇ ਕੈਂਸਰ ਬਹੁਤ ਪੈਦਾ ਕੀਤਾ। ਪਿਛਲੇ ਦਿਨੀ ਬਠਿੰਡਾ ਦੇ ਏਮਜ਼ ਹਸਪਤਾਲ ਦੀ ਰਿਪੋਰਟ ਆ ਕਿ ਉਹਨੇ ਸੱਤ ਸਾਲ ਤੋਂ ਚੌਦਾਂ ਸਾਲ ਦੇ ਬੱਚਿਆਂ ਦੇ ਬਲੱਡ ਟੈਸਟ ਲਏ ਆ, ਜਿਹਦੇ 'ਚ ਬੱਚਿਆਂ ਨੂੰ ਬਲੱਡ ਕੈਂਸਰ ਆਇਆ। ਜੇ ਬੱਚਿਆਂ ਨੂੰ ਬਲੱਡ ਕੈਂਸਰ ਆ ਰਿਹਾ ਤਾਂ it means ਸਾਡੀ ਗਾਂਹ ਵਾਲੀ ਜਨਰੇਸ਼ਨ ਆ ਜਿਹਨੇ ਸਮਾਜ ਨੂੰ ਅੱਗੇ ਲੈ ਕੇ ਜਾਣਾ, ਉਹ ਸੇਫ ਨਹੀਂ ਹੈਗੀ। ਤਾਂ ਫਿਰ ਅਸੀਂ ਧਰਤੀ ਤੇ ਕਿਵੇਂ ਜਿਉਂਦੇ ਰਹਿ ਸਕਦੇ ਹਾਂ, ਜਾਂ ਸਾਡੀ ਸੱਭਿਅਤਾ ਜਾਂ ਇਹ ਮਨੁੱਖਤਾ ਉਹ ਕਿਵੇਂ ਬਚ ਸਕਦੀ ਹੈ ਨਾ? ਸਵਾਲ ਆ ਇਹ ਕਿ ਉਹਨੇ ਇਕੱਲਾ ਇੱਕ ਤਰ੍ਹਾਂ ਦਾ ਸੰਕਟ ਨਹੀਂ ਪੈਦਾ ਕੀਤਾ, ਉਹਨੇ ਸਿਹਤ ਦਾ ਸੰਕਟ ਪੈਦਾ ਕੀਤਾ, ਉਹਨੇ ਪਸ਼ੂਆਂ ਦਾ ਸੰਕਟ ਪੈਦਾ ਕੀਤਾ, ਉਹਨੇ ਵਾਤਾਵਰਨ ਦਾ ਵੀ ਸੰਕਟ ਪੈਦਾ ਕੀਤਾ। ਇਹ ਸਾਰਾ ਸੰਕਟ ਇਸ ਖੇਤੀ ਮਾਡਲ ਦੇ ਨਾਲ ਜੁੜਿਆ, ਜਿਹਦੀਆਂ ਸਾਰੀਆਂ ਕਾਰਪੋਰੇਟ ਦੀਆਂ ਜੜ੍ਹਾਂ ਜਿਹੜੀਆਂ ਨੇ ਫੈਲਾ ਰੱਖੀਆਂ ਹੈਗੀਆਂ। ਇਹਨੂੰ ਸਮਝ ਕੇ ਹੀ ਇਹਦੇ ਖਿਲਾਫ ਇੱਕ ਲਹਿਰ ਆ ਜਿਹੜੀ ਉਹ ਬਣਾਉਣ ਦੀ ਜ਼ਰੂਰਤ ਆ।
ਜੀ, ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ ਜੀ ਤੁਹਾਡਾ।